ਚਲੋ।
ਹਾਂ ਵੀ ਦੂਜਾ ਆਪਣਾ ਮੈਂ ਇੱਕ ਕੱਲ੍ਹ ਸੁਣੀ ਯਾਰ ਗੱਲ, ਕਹਿੰਦੇ ਵੀ ਇੱਕ ਪਿੰਡ ਦੇ ਵਿੱਚ ਉਹਨਾਂ ਭਈਏ ਕੱਢੀ ਜਾਂਦੇ ਸੀ, ਲੌਸਮੈਂਟ ਕਰਾਤੀ ਵੀ ਅਸੀਂ ਆਪਾਂ ਵੀ ਪਿੰਡ ਚੋਂ ਭਈਏ ਕੱਢਣੇ ਆ।
ਹੂੰ। ਅੱਛਾ।
ਉੱਥੇ ਆ ਗਈ ਪੁਲਿਸ।
ਤੇ ਉਹ ਫਿਰ ਤਾਂ ਹੋਣਾ ਹੀ ਸੀਗਾ।
ਜਦੋਂ ਪੁ ਹਾਂ ਪੁਲਿਸ ਜਦੋਂ ਆ ਗਈ, ਪੁਲਿਸ ਕਹਿੰਦੀ ਵੀ ਦੱਸੋ ਕਾਹਤੋਂ ਕੱਢਦੇ ਆ, ਕੀ ਗੱਲ ਆ? ਕਹਿੰਦੇ ਯਾਰ ਸਾਡੀ ਆਬਾਦੀ ਹੈਗੀ ਬਾਰਾਂ ਸੌ, ਇਹ ਰਹੀ ਜਾਂਦਾ ਤਿੰਨ ਹਜ਼ਾਰ, ਭਈਆ ਤਿੰਨ ਹਜ਼ਾਰ ਆ, ਸਾਡੀ ਆਬਾਦੀ ਬਾਰਾਂ ਬਾਰਾਂ ਸੌ ਆ।
ਹੂੰ। ਤੇ
ਵੀ ਇਸ ਦਾ ਤਾਂ ਕੱਢਦੇ ਵੀ ਇਹ ਤਾਂ ਸਾਡੇ ਨਾਲੋਂ ਵਧੀ ਜਾਂਦੇ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤਾਂ ਸਾਡੇ ਹਾਵੀ ਹੋ ਜਾਣਗੇ, ਐਂ ਹੋ ਜਾਣਗੇ। ਤੁਸੀਂ ਦੱਸੋ ਇਹਦੇ ਵਿੱਚ ਵੀ ਕੀ ਰਾਏ ਹੋਣੀ ਚਾਹੀਦੀ ਹੈ, ਜਿਵੇਂ ਆਪਣੇ ਵੀ ਕਿਹੜਾ ਪਿੰਡਾਂ 'ਚ ਰਹਿੰਦੇ ਨਹੀਂ।
ਰਹਿੰਦੇ ਆਪਣਾ ਇਹਨਾਂ ਨੂੰ ਕਿਹੜਾ ਸਰਦਾ ਨੀਗਾ, ਆਪਾਂ ਨੂੰ ਕੰਮ ਦੀ ਲੋੜ ਆ।
ਹਾਂ
ਆਪਣੇ ਟਰੈਕਟਰ ਵੀ ਇਹ ਚਲਾਉਂਦੇ ਆ।
ਜਿਹੜੇ ਖੇਤੀ ਕਰਦੇ ਭਈਆਂ ਦੀ ਲੋੜ ਆ ਬਾਈ।
ਹਾਂ, ਟਰੈਕਟਰ ਵੀ ਇਹ ਚਲਾਉਂਦੇ ਆ ਆਪਣੇ ਤਾਂ।
ਹਾਂ, ਹੁਣ ਤਾਂ ਯਾਰ ਕੰਮ ਹੀ ਸਾਰਾ ਇਹ ਕਰੀ ਜਾਂਦੇ ਆ। ਹੁਣ
ਇਹੀ ਕਰਦੇ ਆ।
ਹਾਂ, ਮਾਮਲੇ ਤੇ ਆ।
ਜਿਵੇਂ ਚੱਲ ਆਪਣੀ ਤਾਂ ਫਰਜ਼ ਕੀਤਾ, ਜਿਵੇਂ ਹੁਣ ਮੇਰੀ ਪੈਲੀ ਮਾਮਲੇ ਤੇ ਤੇ ਤੇਰੀ ਪੈਲੀ ਮਾਮਲੇ ਤੇ ਆ, ਗੇਜੇ ਕੀ ਮਾਮਲੇ ਤੇ ਆ, ਹੁਣ ਇਹ ਕਰਦੇ ਆ।
ਹਾਂ, ਇਹਨਾਂ ਦੇ ਕਿੰਨੇ ਆ
ਤੇ ਹਾਂ, ਇਹਨਾਂ ਨੂੰ ਤਾਂ ਹੁਣ ਭਈਆਂ ਦੀ ਲੋੜ ਆ।
ਲੋੜ ਆ ਜੀ ਲੋੜ।
ਨਹੀਂ।
ਸਹੀ ਗੱਲ ਹੈ ਜੀ।
ਭਈਆਂ ਦੇ ਵੀ ਸਾਰੇ ਬੰਦੇ ਲੋੜ ਹੈ ਇਹਨਾਂ ਨੂੰ।
ਹਾਂ, ਇਹ ਤਾਂ ਯਾਰ ਆਪਾਂ ਆਪਦੇ ਜਵਾਕਾਂ ਨੂੰ ਸਮਝਾਈਏ ਵੀ ਭਾਈ ਤੁਸੀਂ ਆਪ ਹੱਥੀਂ ਕੰਮ ਕਰਨ ਲੱਗੋ ਵੱਧ, ਜਿਵੇਂ ਸਪਰੇਅ ਕਰਨੀ ਆ ਵਿੱਚ ਆਪ ਲੱਗ ਕੇ ਕਰੋ, ਤੇ ਹਾਂ ਨਾਲ ਲਾ ਕੇ ਕਰਨੀ ਆ।
ਹਾਂ, ਨਾਲ ਲਾ ਕੇ। ਹਾਂ
ਕੋਈ ਟਰੈਕਟਰ ਚਲਾਉਣਾ ਤੁਸੀਂ ਆਪ ਚਲਾਓ, ਹੁਣ ਟਰੈਕਟਰ ਵੀ ਭਈਏ ਚਲਾਈ ਫਿਰਦੇ ਆ।
ਹਾਂ, ਟਰੈਕਟਰ ਤਾਂ ਹੁਣ ਭਈਆਂ ਕੋਲ ਹੀ ਆ। ਆਪ ਟਰੈਕਟਰ ਵੀ ਆਪਾਂ ਹਟ ਗਏ।
ਹਾਂ ਹਾਂ, ਉਹ ਇੱਕ ਤਾਂ ਗੱਲ ਹੈਗੀ ਆ ਥੋੜ੍ਹੀ ਜਿਹੀ ਇਹ।
ਤੇ ਹੁਣ ਸਾਰਾ ਕਰਦੇ ਜਾਂਦੇ ਆਪਦਾ।
ਹਾਂ, ਇਹਨਾਂ ਨੂੰ ਨਾ ਆਪਾਂ ਕੀ ਯਾਰ ਚੌਧਰ ਵੱਧ ਦੇ ਦਿੰਦੇ ਆ, ਵੱਧ ਚੌਧਰ ਨਹੀਂ ਦੇਣੀ ਚਾਹੀਦੀ, ਹਿਸਾਬ ਦੇ ਨਾਲ ਖੇਤ ਖੇਤ ਹੀ ਰੱਖੇ ਆਪਦਾ ਖੇਤ ਦਾ ਕੰਮ ਤੇ ਘਰ ਦਾ ਕੰਮ।
ਵੱਧ ਵੱਧ, ਹਾਂ, ਵਾਹਲਾ। ਹਾਂ, ਬਸ
ਤਾਂ ਇਹਨਾਂ ਤੋਂ ਕਦੇ ਵੀ ਲੈਣ ਦੀ ਕੋਸ਼ਿਸ਼ ਨਾ ਕਰਨ ਬੁੜੀਆਂ ਤਾਂ ਅੰਦਰ ਨਾ ਇਹਨੂੰ ਵੜਨ ਦੇਵੋ ਜਮਾਂ ਹੀ, ਜਿਵੇਂ ਆਪਾਂ ਅੰਦਰ ਆਮ ਵਾੜ ਦਿੰਦੇ ਆ, ਅੰਦਰ ਨਹੀਂ ਵਾੜਨੇ ਚਾਹੀਦੇ।
ਬਸ। ਹਾਂ
ਪਹਿਲਾਂ ਤਾਂ ਯਾਰ ਹੁਣ ਆਉਂਦੇ ਸੀ, ਦੇਖ ਆਪਣੇ ਖੇਤਾਂ ਦੇ ਵਿੱਚ ਵੀਹ ਵੀਹ ਭਈਏ ਰਹਿੰਦੇ ਸੀ, ਆਉਂਦੇ ਸੀ, ਕੰਮ ਕਰਦੇ ਸੀ, ਕੰਮ ਕਰਕੇ ਆਪਦਾ ਮੁੜ ਜਾਂਦੇ ਸੀ, ਹੈਂ, ਫੇਰ ਆਉਂਦੇ ਸੀ ਦੁਬਾਰਾ।
ਹਾਂ ਹਾਂ।
ਹੁਣ ਤਾਂ ਯਾਰ ਆਪਣੇ ਰਹੀ ਵੀ ਆਪਣੇ ਪਿੰਡਾਂ 'ਚ ਜਾਂਦੇ, ਰਹਿੰਦੇ ਵੀ ਪਿੰਡ 'ਚ। ਹੁਣ ਤਾਂ ਖੇਤਾਂ 'ਚ ਤਾਂ ਰਹਿਣੋਂ ਹੀ ਹਟ ਗਏ।
ਹਾਂ, ਪਿੰਡਾਂ ਖੇਤ ਕੋਠੀ ਦੇ ਕਹਿੰਦੇ ਰਹਿੰਦੇ ਕਿ ਨਹੀਂ ਕੋਠੀਆਂ 'ਚ, ਖੇਤਾਂ
ਨਵੇਂ ਤੋਂ ਨਵੇਂ ਮਿਲਦੇ ਨੇ।
ਆਮ ਤਾਂ ਇਹ, ਹਾਂ ਇਹ ਤਾਂ ਕਹਿੰਦੇ ਵੀ ਦੱਸਦੇ ਆਮ ਘਰ ਆਪਣੇ ਜਿਹੜੇ ਘਰ ਪਏ ਆ ਕਿਰਾਏ ਤੇ ਮੰਗਦੇ ਆ।
'ਚ। ਘਰ ਘਰ ਹਾਂ, ਕਿਰਾਏ ਤੇ ਕਹਿੰਦੇ, ਕਿਰਾਇਆ ਦੇ ਦਿਆਂਗੇ।
ਇਹ ਤਾਂ ਬਾਈ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿੰਨੇ ਆਪਣੇ ਪੰਜਾਬੀ ਬੰਦੇ ਠੀਕ ਆ, ਚਲੋ ਭਈਆਂ ਬਿਨਾਂ ਆਪਣਾ ਸਰਦਾ ਤਾਂ ਹੈ ਨਹੀਂ ਗਾ, ਆਪਾਂ ਮੰਨਦੇ ਆ ਗੱਲ, ਪਰ ਇੱਕ ਗੱਲ ਮੈਂ ਕਹਿੰਦਾ ਵੀ ਜਿਹੜਾ ਆਪਦਾ ਘਰ ਆ, ਜਿਵੇਂ ਹੁਣ ਮੈਂ ਬਾਹਰ ਜਾਣਾ, ਤੂੰ ਬਾਹਰ ਜਾਣਾ, ਜਦੋਂ ਜਾਣਾ ਇਹਨਾਂ ਨੂੰ ਨਾ ਬਹਾ ਕੇ ਜਾਵੇ,
ਹਾਂ, ਇਹ ਤਾਂ ਹੈਗਾ।
ਇਹਨਾਂ ਨੂੰ ਨਾ ਬਹਾ ਕੇ ਜਾਵੇ, ਕਿਉਂਕਿ ਜਦੋਂ ਤੂੰ ਚੌਂ ਪੰਜੀ ਸਾਲੀ ਆਇਆ ਨਾ ਕਿਤੇ, ਹੋ ਸਕਦਾ ਆਉਂਦਿਆਂ ਨੂੰ ਤੇਰੇ ਇਹ ਚੱਕਿਆ ਹੋਵੇ ਕਿਸੇ ਦਾ ਭਈਆ ਵੀ ਐਵੇਂ ਨਾ ਉੱਠੀ ਕਿ ਨਾ ਤੇਰੀ ਬਣ ਗਈ ਤੇ ਤੂੰ ਹੁਣ ਉੱਠੀ ਨਾ, ਤੂੰ ਅਸੀਂ ਤੇਰੇ ਨਾਲ ਆ ਫਲਾਨਾ, ਤੇ ਜਿਹੜਾ ਉੱਥੇ ਉੱਧਰੋਂ ਆਏ ਬੰਦੇ ਦਾ ਬਣਦਾ ਬਾਈ ਕੁਛ ਨਹੀਂ।
ਮੁੜ ਕੇ ਨਹੀਂ ਵੜਦਾ। ਹਾਂ, ਮੁੜ ਕੇ ਵੜਨ ਨਹੀਂ ਦਿੰਦੇ। ਹਾਂ ਹਾਂ, ਨਾ ਨਾ, ਕੁਛ ਨਹੀਂ।
ਆ ਹੁਣ ਆਪਾਂ ਦੇਖਦੇ ਨਾ ਜਿਹੜੇ ਬੰਦੇ ਹੁਣ ਆਪਣੇ ਬਾਹਰੋਂ ਆਉਂਦੇ ਆ, ਆ ਕੇ ਇੱਧਰ ਵਿਚਾਰੇ ਆਪਦੀਆਂ ਜਾਇਦਾਦਾਂ ਦੀ ਮਿਣ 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 ਕਰਦੇ ਫਿਰਦੇ ਆ। ਉਹਨਾਂ ਹਾਂ, ਕਿੰਨੇ ਰੌਲੇ ਪਏ ਉਹਨਾਂ ਦੇ ਆਖੇ ਵੀ ਨਹੀਂ ਲੋਕ ਲੱਗਦੇ।
ਕਿੰਨੇ ਰੌਲੇ ਪਏ ਆ।
ਅਗਲੇ ਕਹਿੰਦਾ ਆਪਾਂ ਇਹ ਤੋਂ ਕੀ ਲੈਣਾ ਯਾਰ, ਇਹਨੇ ਤਾਂ ਬਾਹਰ ਚਲੇ ਜਾਣਾ, ਆਪਾਂ ਵਰਤਣਾ ਇੱਥੇ, ਆਪਾਂ ਫਲਾਨੇ ਬੰਦੇ ਦੇ ਮਗਰ ਲੱਗੋ।
ਹਾਂ। ਆਪ ਆਪਣੇ ਬੰਦੇ ਉਹਨਾਂ ਦੀ ਮਦਦ ਕਰਨ ਲੱਗ ਜਾਂਦੇ ਆ।
ਆਪਣੇ ਬੰਦੇ ਉਹਨਾਂ ਦੀ ਮਦਦ ਕਰਨ ਲੱਗ ਜਾਂਦੇ ਆ ਉਲਟਾ ਸਗਾ।
ਹਾਂ, ਆਪਦੇ ਬੰਦੇ ਦੀ ਨਹੀਂ ਕਰਦੇ, ਉਹ ਦੀ ਕਰਦੇ।
ਆਪਣੇ ਦੀ ਨਹੀਂ ਕਹਿਣਗੇ ਇਹ ਤਾਂ ਬਾਹਰੋਂ ਆਇਆ, ਇਹਨੇ ਤਾਂ ਫੇਰ ਮੁੜ ਜਾਣਾ ਉੱਥੇ ਹੀ, ਆ ਭਈਆ ਆਪਣੇ ਕੰਮ ਆਊ ਯਾਰ, ਐਂ ਚਾਮਲਦੇ ਆ ਇਹ।
ਆਪਣੇ ਆਪਣਿਆਂ ਨੂੰ ਮਾਰਦੇ ਆ।
ਆਪੇ ਹੀ ਆਪਣੇ ਨੂੰ ਮਾਰਦੇ ਆ ਯਾਰ। ਆਪਣੇ ਦੇ ਵਿੱਚ ਹੁਣ ਨਾ ਤਾਂ ਦਖਲਅੰਦਾਜ਼ੀ ਬਾਈ ਹਿੰਦੂਆਂ ਦੀ ਹੈ, ਨਾ ਦਖਲਅੰਦਾਜ਼ੀ ਆਪਣੇ ਵਿੱਚ ਮੁਸਲਮਾਨਾਂ ਦੀ ਹੈ।
ਹਾਂ, ਇਹ ਤੇ ਨਾ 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 ਕੋਈ।
ਲੜਿਆ ਕੋਈ ਆਪਣੇ ਨਾਲ ਮੁਸਲਮਾਨ ਜਾਂ ਦੂਜਾ ਕੋਈ ਰਹਿ? ਤੇ ਜੇ ਆਪਣਾ ਇਹ ਕਹਿਣ ਦਾ ਭਾਵ ਤਾਂ ਆਪਣੇ ਆਪਣੇ ਦੇ ਦੁਸ਼ਮਣ ਬਣੇ ਆ।
ਹਾਂ
ਹੁਣ ਜਿਹੜੇ ਵੱਡੇ ਆਪਣੇ ਹੁਣ ਜਿਵੇਂ ਕੇਸਗੜ੍ਹ ਗੁਰਦੁਆਰੇ 'ਚ ਰੌਲਾ ਪਿਆ ਜਾਂ ਹੋਰ ਪਿਆ, ਇਹ ਆਪਣੇ ਆਪਣੇ ਦੇ ਦੁਸ਼ਮਣ ਬਣੇ ਪਏ ਆ।
ਹਾਂ, ਗੁਰਦੁਆਰੇ 'ਚ ਵੀ ਇਹ ਆ।
ਗੁਰਦੁਆਰਿਆਂ 'ਚ ਵੀ ਇਹੀ ਹਾਲ ਆ।
ਆ ਬੈਂਕਾਂ 'ਚ ਜਿੰਨੀਆਂ ਬੈਂਕਾਂ ਭਈਆ ਹੀ ਆ।
ਹਾਂ, ਜਿੰਨੀਆਂ ਬੈਂਕ ਬੈਂਕਾਂ ਦੇ ਵਿੱਚ ਭਈਆ ਬੈਠਾ ਇਹੀ ਆ, ਬਾਕੀ ਇਹਨਾਂ ਨੂੰ ਪਹਿਲ ਆ, ਇਹਨਾਂ ਨੂੰ ਪਹਿਲ ਕਰੀ ਆ।
ਬੈਂਕਾਂ ਅਫਸਰ ਇਹੀ ਆ। ਇਹਨਾਂ ਨੂੰ ਪਹਿਲਾਂ ਦਾ
ਆਪਣੇ ਬੰਦੇ ਤਾਂ ਯਾਰ ਬਾਈ ਸਤਨਾਮ ਵਾਹਿਗੁਰੂ ਦੱਸਦੇ
ਰੱਖਦੇ ਨਹੀਂ ਗੇ।
ਸਕੂਲ ਵੀ ਨਹੀਂ ਜਾ ਕੇ ਰਾਜੀ।
ਨਾ। ਆਪਣੇ ਯਾਰ ਸਕੂਲ ਜਾ ਕੇ, ਸਕੂਲ ਤਾਂ ਆਪਣੇ ਸੁੰਨੇ ਪਏ ਆ। ਹੁਣ ਤੂੰ ਢੁੱਡੀ ਵਾਲੇ ਕਾਲਜ 'ਚ ਜਾਈ, ਦੇਖੀ ਕਿਤੇ ਕਾਲਜ ਦੇ ਵਿੱਚ ਗੇੜਾ।
ਹਾਂ, ਉਹ ਵੀ ਸੁਣਨਾ ਪਿਆ।
ਮੈਂ ਤਾਂ ਐਸੇ ਆਮ ਜਦੋਂ ਲੰਘਿਆ ਨਾ ਬੱਦੋ ਕਹਿੰਦਾ ਢੁੱਡੀ ਨੂੰ, ਹੁਣ ਉਹ ਸੁੰਨਾ ਪਿਆ।
ਹਾਂ, ਸੁੰਨਾ ਪਿਆ ਪਿਆ ਕਿੱਥੇ ਅੱਗੇ ਕਿੰਨਾ ਮੁੰਡਾ ਹੁੰਦਾ।
ਦੇਖ ਲਾ ਕਿੰਨੀ ਉਸ ਕਾਲਜ ਦੇ ਵਿੱਚ ਗਹਿਮਾ ਗਹਿਮੀ ਹੋਣੀ।
ਹਾਂ, ਬਹੁਤ।
ਮੈਂ ਵੀ ਛੇ ਤਿੰਨ ਕੁ ਮਹੀਨੇ ਉਹਦੇ ਵਿੱਚ ਲਾਏ ਆ ਤੇ ਹਾਕੀ ਹੁਕੀ ਖੇਡਣਾ ਯਾਰ, ਕੁੜੀਆਂ ਨੇ ਅੱਡ ਤੁਰੀਆਂ ਫਿਰਨਾ, ਮੁੰਡਿਆਂ ਨੇ ਅੱਡ ਤੁਰੇ ਫਿਰਨਾ ਹੈਂ।
ਹਾਂ ਹਾਂ ਹਾਂ, ਕਿੰਨਾ ਇਕੱਠ ਹੁੰਦਾ ਸੀ।
ਤੇ ਹੁਣ ਤਾਂ ਉੱਥੇ ਸੁੰਨਾ ਭੱਖੜਾ ਪਿਆ, ਗਰਾਊਂਡ 'ਚ ਬੁਰਾ ਹਾਲ ਹੈ।
ਹੁਣ ਤਾਂ ਉੱਥੇ ਟੂਰਨਾਮੈਂਟ ਦਾ ਹੀ ਪਤਾ ਲੱਗਦਾ।
ਉੱਥੇ ਦਾ ਟੂਰਨਾਮੈਂਟ ਦਾ ਵੀ ਨਹੀਂ ਪਤਾ, ਉੱਥੇ ਕਰਾਉਂਦੇ ਵੀ ਨਹੀਂ ਉਸ ਥਾਂ ਤੇ ਤਾਂ ਟੂਰਨਾਮੈਂਟ ਵੀ ਪਾਸੇ ਕਰਾਉਣ ਲੱਗ ਗਏ।
ਹਾਂ, ਕਿੱਥੇ ਕਰ ਅੱਛਾ।
ਹਾਂ ਜਿਹੜੀ ਹਾਂ ਤੇ ਜਿਹੜਾ ਹੁਣ ਅੱਗੇ ਟੂਰਨਾਮੈਂਟ ਹੁੰਦਾ ਸੀ, ਅੱਗੇ ਤਾਂ ਟੂਰਨਾਮੈਂਟ ਹੁੰਦਾ ਸੀ ਆਪਣੀ ਬ- ਕਿੱਡਾ ਵੱਡਾ ਸਟੇਡੀਅਮ ਆ ਉਹ, ਉੱਥੋਂ ਦੇ ਦੀ ਮੂੰਗਫਲੀ ਲੈ ਲੈਣੀ ਯਾਰ ਦਸਾਂ ਵੀਹਾਂ ਰੁਪਈਆਂ ਦੀ, ਬੈਠਿਆਂ ਨੇ ਖਾਈ ਜਾਣਾ, ਨਾਲੇ ਟੂਰਨਾਮੈਂਟ ਦੇਖੀ ਜਾਣਾ, ਸਾਰੀ ਦਿਹਾੜੀ ਖਾਈ ਜਾਣਾ, ਚਾਹ ਚੂਹ ਪੀ ਲੈਣੀ ਜਾ ਕੇ ਉੱਥੇ।
ਸਾਡੇ ਸਾਡੇ ਜੀ ਮੁੰਡਾ ਅੱਗੇ। ਹਾਂ, ਕਾਕੀ ਹਾਂ ਉਹਦੀ। ਵਾਹ, ਆ ਬੈਠੇ ਸਾਰੀ ਦਿਹਾੜੀ ਖਾਈ ਜਾਂਦੇ ਉਹਦੇ ਪੰਜਾਬੀ ਦੇ ਹਾਂ, ਦੋ ਤਿੰਨਾਂ ਦੀ ਲਿਆਉਣੀ ਤੇ ਬੈਠੇ ਪੀ ਲੈਣੀ।
ਆ ਤੇ ਹੁਣ ਤਾਂ ਯਾਰ ਉਹ ਰੌਣਕ ਹੀ ਹੈ ਨਹੀਂ ਗੀ ਬਾਈ। ਲਾਲ ਬਹਾਦਰ ਸ਼ਾਸਤਰੀ ਇੱਥੇ ਆਇਆ ਹੈ ਤੇ ਮਨਮੋਹਨ ਸਿੰਘ ਇੱਥੇ ਆਇਆ ਹੈ, ਤੇ ਕਿੰਨੇ ਆਪਣੇ ਜਿੰਨੇ ਮਾਂ ਪ੍ਰਧਾਨ ਮੰਤਰੀ ਸੀ, ਇੰਦਰਾ ਗਾਂਧੀ ਤੋਂ ਛੁੱਟ ਸਾਰੇ ਆਏ ਆ ਇੱਥੇ।
ਉਹ ਸਾਰੇ ਕਿੰਨੇ। ਹਾਂ, ਸਾਰੇ ਆਏ ਆ।
ਹਾਂ, ਤੇ ਵੇਲਾ ਸਾਰੇ ਇੱਥੇ ਆ ਕੇ ਦਰਸ਼ਨ ਮੇਲਾ ਦੇ ਕੇ ਗਏ। ਉਦੋਂ ਆਪਣੇ ਪ੍ਰਿੰਸੀਪਲ ਹੁੰਦਾ ਸੀ ਇੱਥੋਂ ਵਾਲਾ ਸਰਬਣ ਸਿੰਘ ਚੱਕਰ ਦਾ, ਤੇ ਉਹਨੇ ਬਾਈ ਢੁੱਡੀਕਾਂ ਦੇ ਵਿੱਚ ਕਬੱਡੀਆਂ ਕਰਾ ਦਿੱਤੀਆਂ ਉਹਨੇ।
ਇੱਥੇ।
ਤੇ ਇੱਕ ਜਿਹੜਾ ਹੁੰਦਾ ਸੀ ਪੱਤਰਕਾਰ ਆਪਣਾ ਆ ਇਹ ਜਿਹੜਾ ਕਮਲ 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 ਹਾਂ, ਜਿਹੜਾ ਨਾਵਲ ਛਾਪਦਾ ਹੁੰਦਾ ਨਾਵਲਾਂ ਵਾਲਾ, ਹਾਂ।
ਕਮਲ ਕਮਲ ਹਾਂ, ਨਾਵਲ ਦਾ ਹੁੰਦਾ ਗਿਆ।
ਇਹਨਾਂ ਨੇ ਰਲ ਰਲ ਕੇ ਤੇ ਪਿੰਡ ਨਾਲ ਰਲ ਕੇ ਟੂਰਨਾਮੈਂਟ ਕਰਾ ਕੇ ਉਦੋਂ ਮੁੜ ਕੇ ਟੂਰਨਾਮੈਂਟ ਹੀ ਹਟ ਗਿਆ, ਜਦੋਂ ਸਰਬਣ ਸਿੰਘ ਚਲਿਆ ਗਿਆ।
ਇਹ ਵੀ ਹਾਂ। ਇੱਕ ਚੌਕੀਦਾਰ ਦਾ ਦੇਖਿਆ ਪਰੀ ਪਾਲਾ, ਉਹਨੇ ਫੋਟੋ ਉਹਨੂੰ ਹੌਲੀ ਕਿਤੇ ਮਗਰ ਆ ਜਾਣਾ।
ਹਾਂ, ਵੇਖੋ ਨਾ ਫੋਟੋ ਭੱਜ ਕੇ ਆ ਜਾਣਾ, ਉਹਦੀ ਪਤਾ ਲੱਗੂ ਵਿੱਚ ਖੜਾ ਉਹ ਵਿੱਚ ਖੜ ਜਾਂਦਾ ਸੀ ਆ ਕੇ।
ਮੈਂ ਚੱਕ ਟੀਵੀ ਦੇ ਮਗਰ ਆ ਕੇ ਖੜ ਜਾਣਾ ਉਹਨੇ ਫੋਟੋ ਫੋਟੋ ਉਹਨੇ ਤਾਰ ਵੀ ਢਾਉਣੀ ਉਹਨੇ।
ਬਹੁਤ ਚੁਸਤ ਸੀ ਬੰਦਾ ਉਹ ਯਾਰ। ਮੋਲੇ ਹੁਣੀ ਇੱਥੇ ਖੇਡ ਗਏ, ਰਾਏਕੋਟ ਵਾਲੇ ਪੀਤੇ ਹੁਣੀ ਇੱਥੇ ਖੇਡ ਗਏ, ਬਿੰਦੀ ਹੁਣੀ ਇੱਥੇ ਖੇਡ ਗਏ, ਘੁੱਦਾ ਇੱਥੋਂ ਵਾਲਾ ਪੱਲੇ ਵਾਲੀ ਇੱਥੇ ਖੇਡ ਗਿਆ, ਹਾਂ ਕੋਲਡ ਵਾਲਾ ਫੌਜੀ ਇੱਥੇ ਖੇਡ ਗਿਆ, ਮੱਧੋ ਆਪਣਾ ਸੀਰਾ ਇੱਥੇ ਖੇਡ ਗਿਆ ਭਿੰਡਰਾਂ ਵਾਲਾ, ਤੇ ਫਿਰ ਆਪਣਾ ਹਰਜੀਤ ਬਾਜੇਖਾਨ ਵਾਲਾ ਇੱਥੇ ਖੇਡ ਗਿਆ।
ਹਾਂ, ਦੇਵੀ ਪੱਲੇ ਵਾਲੀ ਉਹ ਵੀ ਬਹੁਤ ਤਕੜਾ।
ਕਿੱਡੇ ਕਿੱਡੇ ਖਿਡਾਰੀ ਇੱਥੇ ਖੇਡੇ ਢੁੱਡੀ ਵਾਲੇ ਮੇਲੇ ਤੇ।
ਦੇਵੀ ਦਿਆਲ, ਦੇਵੀ ਦਿਆਲ।
ਦੇਵੀ ਦਿਆਲ ਇੱਥੇ ਖੇਡਿਆ ਯਾਰ ਦੇਵੀ ਦਿਆਲ ਤੇ ਫਿਰ ਆਪਣੇ ਆਹ ਅ, ਆਪਣੇ ਸੀਗੇ ਜਿਹੜੇ ਅੰਗਰੇਜ਼ ਹੋਣੀ, ਅੰਗਰੇਜ਼
ਹੁਣ ਤਾਂ
ਹਾਂ ਹਾਂ,
ਤੇ ਭੀਮਾ, ਵੱਡੇ ਯਾਰ ਇਹੋ ਜਿਹੇ ਚੌੜੇ ਭਾਣੇ ਸਰੀਰ ਇੰਨੇ ਇੰਨੇ, ਤੇ ਮਾਰਿਆ ਪਤਾ ਛੇ ਛੇ ਫੁੱਟ ਕਾਹਦੇ ਧਰਤੀ ਹਿੱਲਦੀ ਥੱਲੇ ਜਦੋਂ
ਬਹੁਤ ਬਹੁਤ ਬਹੁਤ
ਹਾਂ,
ਕਬੱਡੀ ਨੂੰ ਤੁਰਦੇ ਸੀ
ਬਹੁਤ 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 ਬਹੁਤ
ਹੁਣ ਤਾਂ ਖੇਡਾਂ ਵੀ ਖਤਮ ਹੋਈਆਂ ਯਾਰ, ਖਤਮ।
ਯਾਰ। ਹੁਣ ਤਾਂ ਖੇਡਾਂ ਹੀ ਖਤਮ ਆ ਯਾਰ, ਖੇਡਾਂ ਬਾਈ ਖਤਮ ਆ।
ਉਹੀ ਗੱਲ ਆ, ਹੁਣ ਤਾਂ ਮੈਂ ਪੰਦਰਾਂ ਵੀਹ ਸਾਲ ਹੋ ਗਏ ਕਿਤੇ ਮੈਂ ਦੇਖੇ ਨਹੀਂ।
ਹਾਂ ਵੀ ਸਾਲੇ ਬਹੁਤ ਯਾਰ, ਹੁਣ ਤਾਂ ਬਾਈ ਪੰਜਾਬ ਦਾ ਆਪਣੇ ਦਾ ਜਮਾ।
ਟੂਰਨਾਮੈਂਟ ਦਾ ਹੀ ਨਹੀਂ ਪਤਾ, ਵੀਹ ਪੱਚੀ ਸਾਲ ਹੋ ਗਏ
ਹੁਣ
ਜੇ ਕੋਈ
ਹੋਣੇ।
ਤਾਂ
ਜਵਾਕ ਦੁੱਧ ਪੀ ਲੈਂਦਾ ਤਾਂ ਉਹਦੇ ਹਾਜ਼ਮ ਨਹੀਂ ਆਉਂਦਾ ਪਹਿਲਾਂ।
ਇੱਕ ਦਿਨ ਮੇਰੀ ਗੱਲ ਯਾਦ ਰੱਖੋ, ਅੱਜ ਆਪਾਂ ਹੁਣ ਬੈਠੇ ਆ ਗੱਲਾਂ ਕਰਦੇ ਆ, ਸਿਆਣੇ ਕਹਿੰਦੇ ਆਪਣੇ ਤਜਰਬੇ ਆ।
ਹਾਂ ਹਾਂ,
ਜਿਹੜੀ ਆ ਕਬੱਡੀ ਆ, ਇਹ ਵੀ ਖੇਡ ਖਤਮ,
ਹਾਂ ਹਾਂ ਹਾਂ
ਖਤਮ ਹੈ ਤਾਂ ਬਿਲਕੁਲ ਹੀ ਖਤਮ।
ਜਮਾਂ ਹੀ ਜ਼ੀਰੋ ਕਰਤੀ ਇਹ ਵੀ।
ਕ੍ਰਿਕਟ ਹੈਗੀ ਆ ਥੋੜੀ ਬਹੁਤੀ, ਹਾਕੀ ਹੈ ਥੋੜੀ ਬਹੁਤ, ਇਹ ਵੀ ਹਟ ਜਾਣੀ।
ਤੇ ਹਲੇ ਕ੍ਰਿਕਟ ਜੀ ਮਾੜੀ ਮੋਟੀ ਹੈਗੀ ਆ ਜਾਂ ਹਲੇ ਹਾਕੀ ਆ, ਇਹ ਵੀ ਹਟ ਜਾਣੀਆਂ। ਕਬੱਡੀ ਤਾਂ ਹੁਣ ਗੈਂਗਵਾਰ ਬਣ ਗਿਆ। ਉਹ ਕਹਿੰਦੇ ਜੇ ਫਲਾਨੇ 'ਚ ਖੇਡਿਆ ਤਾਂ ਮਾਰਾਂਗੇ, ਜੇ ਜਿੱਤ ਕੇ ਗਿਆ ਤਾਂ ਮਾਰਾਂਗੇ, ਜੇ ਗਰਾਊਂਡ 'ਚ ਵੀ ਆਏ ਤਾਂ ਤਾਂ ਵੀ ਮਾਰਾਂਗੇ।
ਹਾਂ ਹਾਂ, ਬਸ ਬਸ, ਆਹੋ। ਹਾਂ, ਬਸ
ਮਾਰਾਂਗੇ।
ਇੱਥੋਂ ਤਾਂ ਜਾਉੜਾ ਕਲ ਕੱਪ ਵੇਲਾ ਕਿੰਨੇ ਕੁ ਕੱਪ ਹੋਏ ਯਾਰ ਕੀ
ਹਾਂ
ਕੀ ਖੇਡੂਗਾ ਕੋਈ ਬੰਦਾ?
ਕੀ ਖੇਡੂ ਇਹ ਤਾਂ ਯਾਰ, ਇਹ ਤਾਂ ਚੜ ਗਈ ਬਾਈ ਗੇਮ, ਇਹ ਤਾਂ ਗਈ। ਘੋਲ ਦੇਖ ਆਪਣੇ ਹੁੰਦੇ ਤੇ ਕਿ ਨਹੀਂ ਦੇਖਿਆ ਤੁਸੀਂ?
ਹਾਂ, ਦੇਖੇ ਹੁੰਦੇ ਨੇ।
ਨਿੱਕਾ ਦੇਖਿਆ ਨਾ ਆਪਣੇ ਪਿੰਡਾਂ ਦੇ? ਤੇ ਉਦੋਂ ਹਰੇਕ ਪਿੰਡਾਂ ਦੇ ਵਿੱਚ ਘੋਲ ਹੁੰਦੇ ਸੀ, ਤੇ ਘੋਲ ਗਏ ਕਿ ਨਹੀਂ? ਖਤਮ ਹੋ ਗਏ।
ਦੇਖੇ ਨਹੀਂ, ਪਤਾ ਹੀ ਨਹੀਂ।
ਈਵਨ ਇੱਧਰ ਇੱਕ ਅੱਧਾ ਪਿੰਡਾਂ 'ਚ ਇੱਧਰ ਉੱਧਰ ਰਹਿ ਗਏ, ਹਜਰਾ ਰਾਜਸਥਾਨ ਨਹੀਂ, ਦੁਆਬੇ 'ਚ ਮਾੜਾ ਮੋਟਾ ਆਪਣੇ ਏਰੀਏ 'ਚੋਂ ਤਾਂ ਗਏ।
ਆ ਥੋੜਾ ਦੁਆਬੇ ਚ ਮਾੜਾ ਮੋਟਾ।
ਇਵੇਂ ਬਾਈ ਕਬੱਡੀ ਨੇ ਜਾਣਾ।
ਹਾਂ
ਇਹਨਾਂ ਨੇ ਮੁੰਡਾ ਪੂਰਾ ਨੌਜਵਾਨ ਉੱਠਣ ਹੀ ਨਹੀਂ ਦੇਣਾ, ਕਿਉਂਕਿ ਕਬੱਡੀ ਦੇ ਵਿੱਚ ਬੰਦੇ ਨੌਜਵਾਨ ਉੱਠਦੇ ਆ, ਨਸ਼ੇ ਤੋਂ ਰਹਿਤ ਉੱਠਦੇ ਆ।
ਹਾਂ ਹਾਂ, ਉਹੀ।
ਉਹ ਇਹਨਾਂ ਨੇ ਨਹੀਂ ਉੱਠਣ ਦੇਣੇ, ਪੰਜਾਬ ਨੂੰ ਤਾਂ ਬਰਬਾਦ ਕਰਨਾ। ਜੇ ਕਬੱਡੀ ਵਾਲੇ ਪਾਸੇ ਜਵਾਕ ਲੱਗੇ ਰਹਿ ਗਏ, ਖੁਰਾਕ ਖਾਣਗੇ, ਖੁਰਾਕ ਖਾਣਗੇ, ਜੁੱਸੇ ਵਾਲੇ ਬਣਨਗੇ, ਉਹਨਾਂ ਨੂੰ ਫਿਰ ਆਪਦੇ ਦੇਸ਼ ਦਾ ਪਊ।
ਹਾਂ, ਉਹ
ਆਪਾਂ ਤਾਂ ਆਪਾਂ ਤਾਂ ਕਮਲੇ ਕਰਨਾ ਯਾਰ ਇਹਨਾਂ ਨੇ। ਹੁਣ ਤੂੰ ਨਿਊਜ਼ੀਲੈਂਡ 'ਚ ਤੂੰ ਵੀ ਗਿਆ ਨਾ, ਦੇਖਿਆ ਉੱਥੇ ਮੋਹਰੀ ਲੋਕ ਆ, ਤੇ ਉਹ ਉਹ ਅਸਲ ਉਹ ਦੇਸ਼ ਦੇ ਨਿਊਜ਼ੀਲੈਂਡ ਦੇ ਉਹ ਆ, ਤੇ ਉਹਨਾਂ ਦਾ ਨਸ਼ੇ ਨੁਸ਼ੇ ਖਵਾ ਕੇ ਬੁਰਾ ਹਾਲ ਕਰਿਆ ਪਿਆ।
ਹਾਂ, ਉਹਨਾਂ ਨੂੰ ਹਾਂ ਨਸ਼ਿਆਂ 'ਚ ਲਾਇਆ ਹੁੰਦਾ ਨੇ।
ਨਸ਼ਾ ਤੇ ਲਾਇਆ ਕਿ ਨਹੀਂ?
ਹਾਂ, ਉਹਨਾਂ ਨੂੰ ਦਿੰਦੇ ਆ ਨਸ਼ਾ, ਘਰੇ ਘਰੇ ਦਿੰਦਾ ਮੈਂ ਹਾਂ।
ਹਾਂ, ਦਿੰਦੇ ਆ ਉਹਨਾਂ ਨੂੰ, ਗੌਰਮੈਂਟ ਉਹਨਾਂ ਨੂੰ ਪੈਸੇ ਦਿੰਦੀ ਆ ਵੀ ਆਪਦਾ ਤੁਸੀਂ ਇੱਧਰ ਲੱਗੇ ਰਹੋ, ਆਪਦੇ ਦੇਸ਼ ਨਹੀਂ ਝਾਕਿਓ ਨਾ।
ਤੇ ਹਾਂ
ਤੇ ਇੱਧਰ ਨਿਊ ਆਸਟ੍ਰੇਲੀਆ ਦੇ ਵਿੱਚ ਵੀ ਇਹ ਹਾਲ ਆ।
ਹਾਂ, ਸਾਰੇ ਫਰਕ ਨੇ।
ਇੱਥੇ ਕਾਲੇ ਜਿਹੇ ਵੱਡੇ ਵੱਡੇ ਛੇ ਛੇ ਸੱਤ ਸੱਤ ਫੁੱਟੇ।
ਹਾਂ, ਹਾਂ, ਠੀਕ ਹੈ ਉਹ।
ਹਾਂ, ਸੀ ਨਿੰਦਰ ਸਾਨੂੰ ਦਿਖਾ ਕੇ ਹੀ ਲਿਆ, ਕਹਿੰਦਾ ਡੈਡੀ ਇਹਨਾਂ ਨੂੰ ਪੈਸੇ ਦਿੰਦੀ ਆ ਗੌਰਮੈਂਟ, ਕਹਿੰਦਾ ਪੈ
ਹਾਂ ਹਾਂ,
ਲੋਕ ਫਿਰ ਜਿਹੜੇ ਬਾਈ ਮੋਰੀ ਆ, ਉਹ ਕਿਵੇਂ ਚੰਗਾ ਚੁੰਗਾਂ ਚ ਰਹਿੰਦੇ?
ਨਹੀਂ ਨਹੀਂ, ਉੱਥੇ ਰਹਿੰਦੇ
ਨਹੀਂ ਨਹੀਂ
ਹਾਂ,
ਆ, ਜਿੱਥੇ ਰਹਿੰਦੇ ਆ, ਉੱਥੇ ਆ ਨਸ਼ੇ ਨੁਸ਼ੇ
ਰਹਿੰਦੇ ਵਿੱਚ ਹੀ ਆ, ਵਿੱਚ ਹੀ ਆ, ਕੰਮ ਕੁਮ ਨਹੀਂ ਖਾਸ ਕਰਦੇ।
ਜਾਣੀ ਕਿ ਸਰਕਾਰ ਖਰਚਾ ਦੇਈ ਜਾਂਦੀ ਆ।
ਕੰਮ ਨਹੀਂ ਕਰਦੇ, ਨਸ਼ਾ ਹੀ ਕਰਦੇ ਆ ਉਹ, ਨਸ਼ਾ ਨੁਸ਼ਾ ਹੀ ਕਰਦੇ ਆ ਬਸ।
ਉਹਨਾਂ ਨੂੰ ਇਉਂ ਹੈ, ਜਦੋਂ ਉਹ ਹੈਗੇ ਆ ਪੂਰੀ ਉਹਨਾਂ ਦੇ ਨਿਸ਼ਾਨੀਆਂ, ਉਹ ਉਹ ਆਪਾਂ ਤੋਂ ਜਾਤੀ ਵੀ ਅੱਡ ਹੈ।
ਹਾਂ,
ਹਾਂ,
ਉਹਦਾ ਬਾਲੇ ਮੋਟੇ ਮੋਟੇ ਆ, ਭਾਰੇ ਭਾਰੇ ਜੇ।
ਹਕੂਮਤ ਕੋਈ ਹੋਰ ਕਰੀ ਜਾਂਦੀ
ਜਿਵੇਂ ਆਪਾਂ ਕਾਲੇ ਕਹਿ ਦਿੰਦੇ ਆ,
ਹਾਂ, ਜਿਵੇਂ ਮੰਦਰ ਬੈਠਾ ਹੁੰਦਾ,
ਜਾਣੀ।
ਜਿਵੇਂ ਕਾਲੇ ਕਹਿ ਦਿੰਦੇ
ਹਾਂ
ਜਮਾਂ ਹੀ ਮੰਦਰ ਵਰਗੇ ਆ, ਇੰਨੇ ਮੋਟੇ, ਇੰਨੀਆਂ ਇਹੋ ਜਿਹੀਆਂ ਕੁੜੀਆਂ ਉਹਨਾਂ ਦੀਆਂ, ਇਹੋ ਜਿਹੇ ਉਹਨਾਂ ਦੇ ਛੋਟੇ ਛੋਟੇ ਜਵਾਕ ਹੈ ਭਾਰੇ, ਉਹਨਾਂ ਦੀ ਨਸਲ ਹੀ ਅੱਡ ਹੈ।
ਹਾਂ, ਬਸ ਭਾਰੇ ਭਾਰੇ ਹੁੰਦੇ ਆ ਬਸ।
ਉਹਨਾਂ ਨੂੰ ਗੌਰਮੈਂਟ ਜਦੋਂ ਉਹਨਾਂ ਨੂੰ ਪੈਸਾ ਦੇਣਾ ਕੰਮ ਤੋਂ ਬਿਨਾਂ ਵੀ, ਉਦੋਂ ਉਹਨਾਂ ਦਾ ਪੈਸਾ ਵਿਧਾਂਤ 'ਚ ਦੇਣਾ, ਬਾਹਲਾ ਕਰਕੇ ਦੇਣਾ
ਹਾਂ
ਹਾਂ,
ਵੀ ਲੱਗੇ ਰਹੋ ਤੁਸੀਂ ਇੱਧਰ।
ਆਪ ਆਉਣ ਹੀ ਨਾ।
ਸਾਡੇ ਵੱਲ ਨੂੰ ਆਉਣ ਹੀ ਨਾ।
ਜੇ ਹੁਣ ਆਪਾਂ ਨੂੰ ਲਾ ਲਾ, ਆਪਾਂ ਨੂੰ ਗੌਰਮੈਂਟ ਦੇਵੇ ਕਵੇ ਬਈ ਆਪਦੀ ਭਾਈ ਮਹੀਨੇ ਬਾਅਦ ਪੈਨਸ਼ਨ ਦੇ ਨਾਲ ਉਹ ਚੱਕੋ ਰੁਪਈਏ ਤੇ ਬੋਲਣਾ ਨਹੀਂ।
ਹਾਂ, ਬੋਲਣਾ।
ਆਪਾਂ ਕਿਵੇਂ ਬੋਲਾਂਗੇ ਯਾਰ, ਆਪਾਂ ਨੂੰ ਪੈਸੇ ਮਿਲੀ ਜਾਂਦੇ ਆ, ਆਪਾਂ ਉਹਦੇ ਦੇਸ਼ ਦਾ ਨਾਂ ਕਦੋਂ ਲੈਂਦੇ ਆ?
ਆਪਾਂ ਨੂੰ ਕੀ ਲੋੜ ਆ, ਆਪਾਂ ਗਲਤ ਕੰਮ ਹੀ ਕਰਨਾ ਖਾਣ ਤੇ ਫਿਰ।
ਹਾਂ।
ਆਪਾਂ ਨੂੰ ਵੀ ਐਵੇਂ ਹੀ ਕਰਨ ਲੱਗੇ ਸੀ ਜਦੋਂ ਚਰਾ ਆਪਣਾ ਦੇਸ਼ ਆਜ਼ਾਦ ਹੋਇਆ, ਆਪਣੇ ਮੁੰਡੇ ਸੀ ਅਣਖ ਵਾਲੇ, ਰੜਕ ਵਾਲੇ, ਉਹ ਕਹਿੰਦੇ ਸਾਨੂੰ ਕੋਈ ਨਸ਼ੇ ਨਾ ਸਾਨੂੰ ਪੈਸੇ ਦੀ ਲੋੜ ਆ,
ਹਾਂ।
ਹੂੰ।
ਕਾਸੇ ਦੀ ਲੋੜ ਆ, ਅਸੀਂ ਤਾਂ ਸਾਨੂੰ ਆਪਦੇ ਦੇਸ਼ ਦੀ ਲੋੜ ਆ।
ਹੂੰ।
ਤੇ ਉਲਟੇ ਬੋਲੇ ਸੋ ਨਿਹਾਲ ਬੁਲਾਤਾ, ਤਾਂ ਅੰਗਰੇਜ਼ ਭੱਜੇ ਆ। ਨਹੀਂ ਅੰਗਰੇਜ਼ ਆਪਾਂ ਨੂੰ ਵੀ ਮੋਹਰੀਆਂ ਵਾਂਗੂ ਤੇ ਉਹਨਾਂ ਨੂੰ ਲੱਗੇ ਸੀ ਕਰਨ ਵੀ ਇਹਨਾਂ ਨੂੰ ਬਾਹਰੋਂ ਜੰਗਲਾਂ 'ਚ ਤੇ ਆਪਾਂ ਕਰੋ ਰਾਜ।
ਹਾਂ। ਹਾਂ।
ਲੋਕ ਆਪਣੇ ਵਿਕ ਗਏ ਸੀ ਮਗਰ ਵਿਕ ਕੇ। ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਖਤਮ ਕਰਿਆ ਨਾ ਡੋਗਰਿਆਂ ਨੇ, ਉਹ ਡੋਗਰੇ ਅੰਗਰੇਜ਼ਾਂ ਦੇ ਮਗਰ ਲੱਗ ਕੇ ਕਰਿਆ, ਅੰਗਰੇਜ਼ਾਂ ਦੀ ਚਾਲ ਸੀ।
ਹਾਂ। ਅੰਗਰੇਜ਼ਾਂ ਦੀ ਚਾਲ।
ਉਦੋਂ ਜਿਹੜੇ ਆਪਣੇ ਨੌਜਵਾਨ ਜਿਵੇਂ ਭਗਤ ਸਿੰਘ ਉੱਠਿਆ, ਕਰਤਾਰ ਸਿੰਘ ਸਰਾਭਾ ਉੱਠਿਆ ਤੇ ਇਹ ਉੱਠਿਆ ਸੂਰਮੇ ਆਪਣੇ, ਉਦੋਂ ਫਿਰ ਇਹ ਉੱਠ ਖੜੇ, ਕਹਿੰਦੇ ਵੀ ਅਸੀਂ ਤਾਂ ਆਪਦਾ ਦੇਸ਼ ਆਜ਼ਾਦ ਲੈਣਾ, ਸਾਨੂੰ ਕੋਈ ਮਤਲਬ ਨਹੀਂ ਹੈ ਤੁਹਾਡੇ ਪੈਸਾ ਪੂਸਾ ਤਾਈਂ।
ਹਾਂ। ਹਾਂ। ਫੇਰ ਹੀ ਕੋਈ ਹੋਰ ਉੱਠੇ ਮਾੜੇ ਮੋਟੇ ਮਾੜੇ।
ਫੇਰ ਹੀ ਹਾਂ ਫੇਰ ਉੱਠਿਆ, ਫੇਰ ਆਪਣਾ ਦੇਸ਼ ਆਜ਼ਾਦ ਹੋਇਆ। ਇਹ ਤਾਂ ਆਪਾਂ ਤਾਂ ਇਹੋ ਜਿਹੇ ਆ।
ਇਹ ਤਾਂ ਐਵੇਂ ਰਾਜਿਆਂ ਦਾ ਮੁਲਕ ਹੈ, ਇਹ ਸਾਰੇ ਇੰਗਲੈਂਡ ਦੇ ਅਧੀਨ ਹੈ ਸਾਰੇ ਇੰਗਲੈਂਡ।
ਹਾਂ, ਇੰਗਲੈਂਡ ਦੇ ਅਧੀਨ ਆ। ਆਪਣੇ ਨਾ ਇੱਕ ਮੈਂ ਕਿਤਾਬ ਪੜ੍ਹੀ ਆ, ਉਹਦੇ ਵਿੱਚ ਜਿਹੜਾ ਆਪਣਾ ਮਹਾਰਾਜਾ ਦਲੀਪ ਸਿੰਘ ਸੀ, ਇੰਗਲੈਂਡ 'ਚ ਰਹਿੰਦਾ ਸੀ।
ਹਾਂ।
ਹੌਲੀ ਹੌਲੀ ਨਾ ਉਹ ਜਦੋਂ ਪੂਰਾ ਸਿਆਣਾ ਹੋ ਗਿਆ, ਉਹਨੂੰ ਪਤਾ ਲੱਗ ਗਿਆ ਮੈਂ ਇੱਕ ਬਾਦਸ਼ਾਹ ਸੀ।
ਹੂੰ। ਹਾਂ ਹਾਂ।
ਫਿਰ ਉਹ ਆਇਆ ਰਸ਼ੀਆ ਦੇ ਵਿੱਚ।
ਹੂੰ।
ਰਸ਼ੀਆ ਦੇ ਵਿੱਚ ਉਹਨੇ ਆ ਕੇ ਆਪਣੇ ਇੰਡੀਆ ਨੂੰ, ਲੋਕਾਂ ਨੂੰ ਆਪਣੇ ਨੂੰ ਕਿਹਾ ਵੀ ਮੇਰੀ ਇੱਕ ਤਾਂ ਪੈਸੇ ਨਾਲ ਮਦਦ ਕਰੋ ਤੇ ਇੱਕ ਮੇਰੀ ਮਦਦ ਕਰੋ ਫੌਜ ਬਣਾ ਕੇ ਜਿਵੇਂ, ਤੇ
ਹੂੰ। ਹੂੰ।
ਹਾਂ।
ਆ ਜਾਓ ਭਲਾ ਰਸ਼ੀਆ 'ਚ। ਤੇ ਰਸ਼ੀਆ ਵਾਲੇ ਕਹਿੰਦੇ ਸੀ ਅਸੀਂ ਤੇਰੀ ਮਦਦ ਕਰ ਦਿਆਂਗੇ, ਤੈਨੂੰ ਨਾ ਤਾਂ ਅਸੀਂ ਬਹੁਤਾ ਪੈਸਾ ਦੇ ਸਕਦੇ ਹਾਂ, ਨਾ ਤੈਨੂੰ ਫੌਜ ਦੇ ਸਕਦੇ ਹਾਂ, ਤੇਰੀ ਮਦਦ ਕਰਕੇ ਤੈਨੂੰ ਤੇਰੇ ਦੇਸ਼ 'ਚ ਵਾੜ ਦਿਆਂਗੇ।
ਹੂੰ। ਹੂੰ।
ਹਾਂ।
ਹੁਣ ਆਪਣੇ ਉਹ ਕਹਿੰਦਾ ਮੈਂ ਕਿਸੇ ਨੂੰ ਕੀ ਕਹਾਂ, ਨਾ ਤਾਂ ਕਹਿੰਦਾ ਮੁਸਲਮਾਨ ਆਖੇ ਲੱਗਿਆ ਤੇ ਨਾ ਲੱਗਿਆ ਆਪਣਾ ਹਿੰਦੂ ਆਖੇ, ਨਾ ਲੱਗਿਆ ਸਿੱਖ, ਤੇ ਉੱਥੇ ਹੀ ਉਹ ਖਤਮ ਹੋ ਗਿਆ ਖੇਡ ਆਪਣੀ ਦਾਵਤ ਪਾ ਕੇ।
ਹਾਂ। ਦਬ ਦਬਾ ਕੇ ਰਹਿ ਗਈ ਗੱਲ।
ਉਹ ਕਹਿੰਦਾ ਇੰਨੀ ਕਣਕ ਆਪਣੇ 'ਚ, ਉਹ ਕਿਤਾਬ ਲਿਖਦੀ ਆ, ਅੰਗਰੇਜ਼ ਲਿਖਦਾ ਵਿਕ ਕੇ, ਕਹਿੰਦਾ ਬੰਦੇ ਵਿਕ ਗਏ, ਨਹੀਂ ਰਾਜ ਆਪਣਾ ਕਾਇਮ ਹੋ ਸਕਦਾ ਸੀ।
ਹਾਂ। ਲੈ ਕੇ ਜਾਂਦੇ ਆ ਅਸੀਂ। ਹਾਂ।
ਤੇ ਜਿਹੜਾ ਆਪਣਾ ਕੋਹੀਨੂਰ ਹੀਰਾ ਵਾ, ਉਹ ਇੰਗਲੈਂਡ ਦੀ ਰਾਣੀ ਕੋਲੇ ਆ।
ਹਾਂ। ਰਾਣੀ ਕੋਲ।
ਹੂੰ।
ਉਹਨੇ ਉਹਨੂੰ ਨਾ ਜਦੋਂ ਉਹਦੇ ਕੋਲੇ ਇਹ ਰਹਿੰਦਾ ਸੀ ਦਲੀਪ ਸਿੰਘ, ਉਹਨੇ ਦਿਖਾਇਆ, ਕਹਿੰਦੀ ਵੀ ਆਹ ਦੱਸ ਕੀ ਚੀਜ਼ ਆ।
ਹਾਂ। ਹਾਂ।
ਉਹ ਕਹਿੰਦਾ ਵੀ ਇਹ ਹੀਰਾ, ਬਾਦਸ਼ਾਹ ਦਾ ਪੁੱਤ ਸੀ, ਇੰਨਾ ਕੁ ਤਾਂ ਗਿਆਨ ਕੰਮ ਕਰਦਾ ਸੀ।
ਹਾਂ।
ਕਹਿੰਦਾ ਜੀ ਇਹ ਹੀਰਾ ਮੇਰੇ ਪਿਤਾ ਕੋਲੇ ਹੁੰਦਾ ਸੀ।
ਹਾਂ।
ਉਹ ਉਹ ਕਹਿੰਦਾ, ਉਹ ਕਹਿੰਦੀ ਫਿਰ ਇਹ ਸੋਡਾ, ਕਹਿੰਦੀ ਲੈ ਲੈਣਾ?
ਹਾਂ। ਹਾਂ। ਹਾਂ।
ਉਹ ਕਹਿੰਦਾ ਨਹੀਂ, ਰੱਖ ਇਹਨੂੰ, ਕੋਈ ਨਹੀਂ, ਸਾਡੇ 'ਚ ਪਾਵਰ ਹੋਈ ਤਾਂ ਲੈ ਕੇ ਜਾਵਾਂਗੇ।
ਹਾਂ। ਲੈ ਕੇ।
ਤੇ ਹੁਣ ਵੀ ਆਪਣੇ 'ਚ ਪਾਵਰ ਲਿਖੀ ਵੀ ਆ, ਜਿਹੜੀ ਉਹਦੀ ਮੜੀ ਬਣੀ ਹੈ, ਕਹਿੰਦੇ ਉਹਦੀ ਮੜੀ ਦੇ ਥੱਲੇ ਜਿਹੜੀ ਉਹਦਾ ਨੱਪਿਆ ਵਾ ਸਾਰਾ ਸਰੀਰ ਦਾ ਵਜੂਦ, ਕਹਿੰਦੇ ਉਹ ਕਿਸੇ ਦਿਨ ਪੰਜਾਬ ਲਿਆਉਣਾ ਹੈ ਆਪਣੇ ਸੂਰਮੇ ਆਦੇ।
ਹਾਂ। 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 ਹਾਂ।
ਤੇ ਚਲੋ ਹੋਊ ਕਿਤੇ ਸਮਾਂ।
ਹਾਂ।
ਤੇ ਹੁਣ ਉੱਥੇ ਨਾ ਉਵੇਂ ਜਿੱਥੇ ਰਹਿੰਦਾ ਸੀ, ਪੁਰਾਣੇ ਸ਼ਹਿਰ ਆ ਇੰਗਲੈਂਡ ਦੇ ਵਿੱਚ ਵੀ ਦਿਖਾਉਂਦੇ ਹੁੰਦੇ ਆ ਨੈੱਟ ਤੇ, ਤੇ ਉੱਥੇ ਦੀਆਂ ਸਾਰੀਆਂ ਚੀਜ਼ਾਂ ਪਈਆਂ।
ਹਾਂ।
ਉਹ ਜਿਹੜਾ ਇਹਦਾ ਪੁਰਾਣਾ ਘਰ ਸੀ ਇਹਦਾ ਦਲੀਪ ਸਿੰਘ ਦਾ, ਤੇ ਉਹ ਸਾਰਾ ਇਹਨੇ ਦੇਤਾ ਸੀ ਗੋਰਿਆਂ ਨੂੰ ਵੀ ਇਹਦੇ ਵਿੱਚ ਵੀ ਕੋਈ ਇਹੋ ਜਿਹੀ ਚੀਜ਼ ਖੋਲ੍ਹੋ ਜਿਹਦੇ ਨਾਲ ਇੱਥੇ ਗੋਰਿਆਂ ਦਾ ਕੋਈ ਮਤਲਬ ਪੁੰਨਾਂ ਨਾਥੀ ਕੰਮ ਹੋਵੇ, ਪੈਸਾ ਨਾ ਲੱਗੇ, ਵੀ ਮੇਰੇ ਘਰ 'ਚ ਇਹ ਖੋਲ੍ਹ ਲਓ।
ਹਾਂ।
ਹੂੰ।
ਉੱਥੇ ਪਤਾ ਨਹੀਂ ਕੀ ਚੀਜ਼ਾਂ ਖੋਲ੍ਹੀਆਂ ਸੀ, ਕੋਈ ਹਸਪਤਾਲ ਖੋਲ੍ਹੇ ਸੀ, ਪਤਾ ਨਹੀਂ ਕੀ ਆ। ਬਹੁਤ ਵੱਡਾ ਘਰ ਹੈ ਇਹਦਾ ਆਪਣੇ ਰਾਜੇ ਦਲੀਪ ਸਿੰਘ ਦਾ।
ਉਹਦਾ ਵੱਡਾ ਤਾਂ ਹੈ ਨਹੀਂ।
ਕਹਿਣ ਦਾ ਭਾਵ ਜਿਹੜਾ ਆਪਣਾ ਰਾਜ ਖਤਮ ਕਰਿਆ ਨਾ ਮਹਾਰਾਜਾ ਰਣਜੀਤ ਸਿੰਘ ਦਾ, ਗੋਰਿਆਂ ਦੇ ਮਗਰ ਲੱਗ ਕੇ ਡੋਗਰਿਆਂ ਨੇ ਕਰਿਆ।
ਹੋ ਗਿਆ।
ਖਾਮੀ ਹਰੇਕ ਬੰਦੇ 'ਚ ਹੁੰਦੀ ਆ, ਆਪਣੇ 'ਚ ਵੀ ਹੈਗੀ ਆ, ਪਰਿਵਾਰਾਂ 'ਚ ਹੁੰਦੀ ਆ, ਦੇਸ਼ਾਂ 'ਚ ਹੁੰਦੀ ਆ,
ਹਾਂ, ਹਰੇਕ ਨੂੰ ਹੁੰਦੀ ਆ।
ਹਾਂ।
ਪਿੰਡਾਂ 'ਚ ਹੁੰਦੀ ਆ। ਤੇ ਉਹ ਰਣਜੀਤ ਸਿੰਘ ਦੇ ਜਿਹੜੀ ਸੀਗੀ ਨਾ ਦੂਜੀ ਕਮਜ਼ੋਰੀ, ਉਹ ਕਮਜ਼ੋਰੀ ਨੂੰ ਤੁਸੀਂ ਉਹ ਜਨਾਨੀਆਂ ਦਾ ਜਾਲ ਸੀ।
ਹਾਂ। ਹਾਂ।
ਵਿਆਹ ਘੱਟੋ ਘੱਟ ਉਹ ਪੰਦਰਾਂ ਵੀਹ ਵਿਆਹ ਕਰਾਈ ਫਿਰਦਾ ਸੀ।
ਹਾਂ।
ਪੰਦਰਾਂ ਵੀਹ ਕਰਾਉਣ ਉਹ ਜਿਹੜੇ ਗੁਲਾਬ ਸਿੰਘ ਤੇ ਧਿਆਨ ਸਿੰਘ ਸੀ, ਉਹ ਉਹਦੇ ਸਾਲੇ ਸੀ।
ਹਾਂ। ਕਾਲੇ।
ਉਹਨਾਂ ਨੂੰ ਪਤਾ ਸੀ ਇਹਦੀ ਖਾਮੀ ਦਾ, ਰਣਜੀਤ ਸਿੰਘ ਦੀ ਦਾ, ਵੀ ਇਹਨਾਂ ਗੱਲਾਂ ਨੂੰ ਇਹ ਫਿਰਦਾ ਵਾ, ਇਹਨਾਂ 'ਚ ਲਾਈ ਰੱਖੋ।
ਹਾਂ। ਹਾਂ।
ਉਹਨੂੰ ਦੇਤਾ ਕੁਛ ਇਹੋ ਜਿਹਾ ਕੁਛ ਦਿੱਤਾ ਜਿਹੜਾ ਰੁੱਝ ਰੁੱਝ ਕੇ ਮਰਿਆ। ਫਿਰ ਉਹਦੀ ਔਲਾਦ ਇੰਨੀ ਭੈੜੀ ਕਰਕੇ ਇਹਨਾਂ ਨੇ ਮਾਰੀ ਤੇ ਦੂਜੇ ਡੋਗਰਿਆਂ ਨੇ ਇੰਨਾ ਭੈੜਾ ਕਰਕੇ ਮਾਰਿਆ, ਘੱਟੋ ਘੱਟ ਬਾਰਾਂ ਜੀ ਸੀ ਪੋਤੇ ਰਣਜੀਤ ਸਿੰਘ ਦੇ ਤੇ ਪੜੋ ਪੋਤੇ ਤੇ ਪੁੱਤ ਸਾਰੇ ਰੋੜੇ, ਫਿਰ ਰਾਣੀਆਂ ਰੋੜੀਆਂ, ਜਾਣੀ ਗੁਲਾਬ ਸਿੰਘ ਨੇ ਪਤਾ ਵੀ ਨਹੀਂ ਲੱਗਣ ਦਿੱਤਾ ਕਿਸੇ ਨੂੰ।
ਹਾਂ। ਬਸ। ਹਾਂ। ਹਾਂ। ਹਾਂ।
ਨਾ
ਸਮਝਿਆ ਨਾ ਗੱਲ? ਕਹਿਣ ਦਾ ਭਾਵ ਜਿਹੜਾ ਆਪਣਾ ਰਾਜ ਖਤਮ ਕਰੇ ਤਾਂ ਐਂ ਕਰਿਆ।
ਹਾਂ।
ਇਹੋ ਜਿਹੇ ਆਪਣੇ ਵਿੱਚ ਬੈਠੇ ਆ ਧਿਆਨ ਸਿੰਘ ਡੋਗਰੇ ਅੱਜ ਵੀ।
ਹਾਂ, ਹੈਗੇ ਹੈਗੇ ਆ।
ਅੱਜ ਆਪਣੇ ਪੰਜਾਬ ਦਾ ਜਿਹੜਾ ਕੀ ਹਾਲ ਹੋਈ ਜਾਂਦਾ।
ਬਹੁਤ ਜ਼ਿਆਦਾ।
ਹੁਣ ਤੂੰ ਕਰਨਲ ਦੇ ਕੁੱਟ ਪਈ ਆ, ਜਿਹੜਾ ਕਰਨਲ ਆ ਫੌਜ ਦਾ, ਤੇ ਉਹਦੀ ਕੋਈ ਸੁਣਦਾ?
ਹਾਂ। ਹਾਂ।
ਕਿਸੇ ਨੇ ਨਹੀਂ ਸੁਣੀ, ਨਾ ਰਾਜੇ ਨੇ ਸੁਣੀ, ਨਾ ਵੱਡੇ ਬਾਦਸ਼ਾਹ ਨੇ ਸੁਣੀ, ਉਹ ਵਿਲਕਦਾ ਫਿਰਦਾ, ਤੇ ਨਾ ਫੌਜ ਨੇ ਕਰੀ।
ਹਾਂ। ਨਾ ਕੋਈ ਫੌਜ ਨਹੀਂ ਕੀਤਾ ਉਹਦੇ ਉਹਦੇ ਵੱਲ।
ਤੇ ਆਪਾਂ ਕਿਹਦੇ ਵਿਚਾਰੇ ਆ ਜੇ ਕੱਲ ਨੂੰ ਆਪਣੇ ਨਾਲ ਹੋ ਜੇ?
ਹਾਂ। ਹਾਂ।
ਤੇ ਤਾਂ ਕਹਿੰਦੇ ਵੀ ਇਹ ਜਿਹੜਾ ਦੇਸ਼ ਆਜ਼ਾਦ ਜੇ ਕਿਤੇ ਹੁੰਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਫੌਜੀ ਨਾ ਹੋ ਜੇ ਜਿਹੜੇ ਬਾਰਡਰਾਂ ਤੇ ਖੜੇ ਆ।
ਜੋ ਇਹ ਕਹਿੰਦੇ ਵੀ ਬੱਚਾ
ਹਾਂ।
ਪੁਲਿਸ ਦਾ ਤੇ ਫੌਜ ਦਾ ਲੱਖਾਂ ਕੋਹਾਂ ਦਾ ਫਰਕ ਆ।
ਫਰਕ ਆ, ਬਹੁਤ ਜ਼ਿਆਦਾ।
ਉਹਨਾਂ ਦਾ ਫੌਜੀਆਂ ਦਾ ਲੋਕ ਪੂਜਦੀ ਆ,
ਉਹ ਤਾਂ ਕੁਛ ਵੀ ਮਰਜ਼ੀ ਕਰ
ਹਾਂ।
ਇਹਨਾਂ ਨੂੰ ਗਾਲਾਂ ਕੱਢਦੀ ਆ,
ਲਓ।
ਇਹਨਾਂ ਤੋਂ ਡਰ ਕੇ ਲੰਘਦੇ ਨੇ।
ਡਰ ਕੇ ਲੰਘਦੇ ਇਹਨਾਂ ਕੋਲ ਪਤਾ ਨਹੀਂ ਕੀ ਬੋਲਣਗੇ, ਉਹਨਾਂ ਦੇ ਕੋਲ ਦੀ ਲੰਘਦੇ ਆ।
ਹਾਂ।
ਹੁਣ ਆਪਾਂ ਗੱਡੀਆਂ ਲੰਘਦੀਆਂ ਰਹੀਆਂ, ਆਪਾਂ ਐ ਬੁਲਾਉਂਦੇ ਨੇ ਟਾਟਾ ਟਾਟਾ ਬਾਏ ਬਾਏ
ਬਾਏ ਬਾਏ ਕਰਦੇ।
ਹਾਂ, ਹਾਂ।
ਬਾਏ ਫੌਜੀਆਂ ਨੂੰ, ਤੇ ਇਹਨਾਂ ਨੂੰ ਅਗਲਾ ਕਿੱਥੇ, ਅਗਲਾ ਕਹਿੰਦਾ ਦੁਸ਼ਟ ਲੰਘ ਗਏ ਯਾਰ, ਪਤਾ ਨਹੀਂ ਕੀ ਕਰਨਗੇ, ਕਿੱਧਰ ਨੂੰ ਚੱਲੇ ਆਏ।
ਇਹ ਵੀ ਖੁਸ਼ ਹੁੰਦੇ ਹੁੰਦੇ ਫੌਜ ਵਾਲੇ ਵੀ ਐ, ਜਵਾਕਾਂ ਨੇ ਵੀ ਟਾਟਾ ਟਾਟਾ ਕਰਨਾ।
ਹਾਂ, ਜਵਾਕਾਂ ਨੇ ਵੀ ਕਿਵੇਂ ਟਾਟਾ ਟਾਟਾ ਕਰਦੇ ਹੁੰਦੇ ਸੀ ਆਪਾਂ ਜਦੋਂ ਛੋਟੇ ਛੋਟੇ ਹੁੰਦੇ ਸੀ।
ਹਾਂ ਹਾਂ, ਇਹ ਵੀ ਹਾਂ ਕਰਦੇ, ਅੱਜ ਵੀ ਕਰਦੇ ਆ।
ਅੱਜ ਵੀ ਕਰਦੇ ਹੀ ਆ, ਫੌਜੀ ਤਾਂ ਸਲਾਮਾਂ ਕਰਦੇ, ਉਹਨਾਂ ਦਾ ਕਰਕੇ ਹੀ ਆਪਾਂ ਬੈਠੇ ਆ।
ਹਾਂ।
ਹਾਂ
ਉਹਦਾ ਬਾਰਡਰਾਂ ਤੇ ਬੈਠੇ ਵਿਚਾਰੇ, ਆਪਾਂ ਘਰੇ ਸੁ- ਆਪਾਂ ਸੁੱਤੇ ਪਏ ਆ, ਬਹੁ ਕੰਮ ਕਰੀ ਜਾਂਦੇ, ਜੋ ਮਰਜ਼ੀ ਕਰੋ, ਬੈਠੋ, ਪੱਪੋ, ਖੜੋ।
ਬਾਰਡਰਾਂ ਤੇ ਤੇ ਆਪਾਂ ਲੈ ਕੇ ਰਜਾਈਆਂ ਘਰੇ
ਉਹ ਵਿਚਾਰੇ ਵੇਖ ਬਰਫਾਂ ਦੇ ਵਿੱਚ ਝੱਲਦੇ ਆ ਸਰੀਰ ਨੂੰ ਆਪਦੇ ਨੂੰ ਕੱਢਦੇ, ਤੇ ਉਹਨਾਂ ਦੇ ਕੁੱਟਾਂ ਪੈਣ,
ਹਾਂ।
ਕੋਈ ਪੁੱਛੇ ਨਾ ਪਰਿਵਾਰਾਂ ਨੂੰ। ਇਹ ਗੱਲ ਆ ਭਾਈ। ਦੂਜਾ ਚਲੋ ਠੀਕ ਆ, ਗੱਲ ਆਪਣੀ ਚੱਲੀ ਸੀ ਭਈਆਂ ਤੋਂ।
ਹਾਂ।
ਭਈਏ ਮਾੜੇ ਨਹੀਂ ਹੈ ਬਾਈ, ਜਿਨ੍ਹਾਂ ਨੇ ਕੰਮ ਕਰਾਉਣੇ ਉਹਨਾਂ ਤੋਂ ਕੰਮ ਕਰੋ, ਕੰਮ ਤਾਂ ਹੀ ਮਤਲਬ ਰੱਖੋ।
ਹਾਂ, ਬਸ।
ਹਾਂ।
ਆਪਦੇ ਘਰੇ ਨਾ ਬਾਹਲਾ ਦੱਸੋ, ਆਪਦਾ ਪੈਸੇ ਧੇਲੇ ਦਾ ਇਹਨਾਂ ਨੂੰ ਦੱਸੋ।
ਹਾਂ।
ਨੁਕਸਾਨ ਆਪਣਾ ਉਦੋਂ ਹੋਣਾ ਜਦੋਂ ਆਪਣੇ ਘਰੇ ਮੁਖਤਿਆਰੀ ਬਣਾਉਂਦੇ।
ਜੋ ਆਪਾਂ ਇਹਨਾਂ ਨੂੰ ਭੇਜ ਦੇ ਭੇਜ
ਸਾਰਾ ਭੇਤ ਹੀ ਦੇ ਦਿੰਦੇ ਉਹਨਾਂ ਨੂੰ।
ਸਾਰਾ ਭੇਤ ਹੀ ਦੇ ਦਿੰਦੇ ਆ।
ਦਿੰਦੇ ਆ, ਅੰਦਰ ਬਾਹਰ
ਰਾਜੂ ਆ ਰੱਖਿਆ ਪੈਸੇ ਓਏ, ਆ
ਹਾਂ।
ਸ਼ਾਬਾਸ਼।
ਰਾਜੂ ਲਿਆਈ ਉਧਰੋਂ ਦਸ ਹਜ਼ਾਰ ਫੜ ਕੇ ਆ ਦੇ ਦੇ ਫਲਾਨੇ ਨੂੰ।
ਹਾਂ।
ਆਪਾਂ ਚਾਵਲ ਦੇ ਵੀ ਜਾਣ ਕੇ ਲੈ ਸਾਡਾ ਤਾਂ ਭਾਈ ਇਹ ਕਾਰ ਮੁਖਤਿਆਰੀ ਕਰੀ ਜਾਂਦਾ ਯਾਰ।
ਹਾਂ, ਭਈਏ ਕਾਰੋਬਾਰ ਕਰੀ ਜਾਂਦੇ।
ਆ ਦਾਰੂ ਦੀ ਪੇਟੀ ਲਿਆ ਕੇ ਦੇਤੀ, ਆਪਾਂ ਕਹਿੰਦੇ ਪਿਆਓ ਆ ਨੂੰ
ਹਾਂ, ਉਹਨੂੰ ਦਾਰੂ ਦੇ ਪੇਟੇ ਉਹ ਹਾਂ ਪਿਆਓ ਇਹਨੂੰ, ਉਹੀ ਦਾਰੂ ਪੀ ਕੇ ਕਈ ਵਾਰ ਆਪਣਾ ਨੁਕਸਾਨ ਕਰਨਗੇ।
ਉਹ ਵੀ ਬਾਤ ਹਾਂ।
ਕਰ
ਆਪਦੀ ਲਿਆਉਣ ਨਾ ਲਿਆਉਣ, ਆਪਦੀ ਕਿਤੋਂ ਪੀਣ ਨਾ ਪੀਣ, ਆਪਾਂ ਨੂੰ ਕੀ।
ਉਹ ਸਗੋਂ ਆਪਾਂ ਤੋਂ ਭੈ ਰਹੂਗਾ ਜੇ ਆਪਾਂ ਤੋਂ ਦੂਰ ਰਹਿਣਗੇ।
ਆਪਾਂ ਜੇ ਆਪਾਂ ਤੋਂ ਯਾਰ ਆਪਾਂ ਤੋਂ ਦੂਰ ਰਹਿਣਗੇ, ਭੈ ਰਹੂ।
ਹੈ।
ਜਦੋਂ
ਦੂਰ ਪੀਣਗੇ ਪਏ ਤਾਂ ਆਪਾਂ ਭੈ ਮੰਨਣਗੇ ਆਪਣੇ।
ਭੈ ਮੰਨਣਗੇ, ਜਦੋਂ ਆਪਾਂ ਤਾਂ ਦੇਈ ਜਾਂਦੇ ਆ ਉਹਨੂੰ, ਉਹਨਾਂ ਤੋਂ ਭੈ ਕਿੱਥੇ ਮੰਨਣਗੇ ਬਾਈ?
ਜੇ ਆਪਾਂ ਦੇ ਉਹ ਫਿਰ ਭੈ ਆਪਾਂ ਤੋਂ ਕਿੱਥੋਂ ਮੰਨਣਗੇ?
ਇਹ ਜਿਹੀਆਂ ਚੀਜ਼ਾਂ ਨਾ ਕਰੇਗਾ ਵੀ ਆਹ ਚੱਕ ਪੈਸੇ, ਤੇਰੇ ਨਾਲ ਪੈਸੇ ਕਰਨੇ ਆ, ਆਪਦੀ ਲਿਆ ਪੀ ਖਾ, ਮੈਂ ਤਾਂ ਕੰਮ ਲੈਣਾ ਤੇਰੇ ਤੋਂ, ਕੰਮ ਦੇ ਪੈਸੇ ਦੇਣੇ ਆ ਤੈਨੂੰ।
ਹੂੰ।
ਹਾਂ, ਜਦੋਂ ਆਪਾਂ ਚਮਲਾ ਲੈਂਦੇ ਆ ਬਾਈ ਬਾਹਲੇ। ਹਾਂ,
ਇੱਕ ਪਿੰਡ 'ਚ ਇਹਨਾਂ ਦੀਆਂ ਵੋਟਾਂ ਵਾਟਾਂ ਨਾ ਬਣਾਓ ਇੱਧਰ।
ਇਹ ਇੱਕ ਤਾਂ ਇਹਨਾਂ ਦੀ ਵੋਟ ਲਵੋ, ਇੱਕ ਜਦੋਂ ਰੱਖਣਾ ਇਹਦਾ ਆਧਾਰ ਕਾਰਡ ਲਵੋ ਇਹ ਤੋਂ ਆਪਦੇ ਉਧਰਲੇ ਦੇਸ਼ ਦਾ ਸਾਰਾ ਐਡਰੈਸ ਲਵੋ ਵੀ ਭਾਈ ਤੂੰ ਕਿੱਥੋਂ ਦਾ ਰਹਿਣ ਵਾਲਾ, ਕਿਵੇਂ, ਕੱਲ੍ਹ ਨੂੰ ਕੋਈ ਗੱਲਬਾਤ ਹੋਊਗੀ ਤੇਰੇ ਐਡਰੈਸ ਤੇ ਤੈਨੂੰ ਫੜ ਤਾਂ ਲਵਾਂਗੇ।
ਆਧਾਰ ਕਾਰਡ ਲਓ, ਉੱਧਰਲਾ ਲਓ ਆਧਾਰ ਕਾਰਡ। ਹਾਂ, ਫੇਰ ਰੱਖੋ। ਉੱਧਰਲਾ ਆਧਾਰ ਕਾਰਡ ਲੈ ਕੇ ਫੇਰ ਰੱਖੋ।
ਅਸਲ ਤਾਂ ਯਾਰ ਆਪਣੇ ਇੱਕ ਹੋਰ ਚਾਹੀਦਾ, ਜਿਵੇਂ ਆਪਣੇ ਹੁਣ ਥਾਣਾ ਲੋਪੋ ਬੱਧਨੀ ਲੱਗਦਾ, ਜਦੋਂ ਤੂੰ ਬੰਦਾ ਰੱਖਣਾ ਸਾਰਾ ਐਡਰੈਸ ਲੈ ਕੇ ਲੋਪੋ ਜਾ,
ਹਾਂ।
ਹਾਂ,
ਉੱਥੇ ਲਿਖਾ ਕੇ ਆ ਵੀ ਮੇਰਾ ਫਲਾਨੇ ਨਾਂ ਦਾ ਭਈਆ ਮੇਰਾ ਰੱਖਿਆ ਵਾ,
ਮੇਰਾ ਰੱਖਿਆ ਹੋਇਆ।
ਹਾਂ।
ਆਹ ਉਹਦਾ ਆਧਾਰ ਕਾਰਡ ਹੈ, ਤੇਰਾ ਸਾਰਾ ਉਹਦਾ ਡਾਟਾ ਜਿਹੜਾ ਉੱਥੇ ਰੱਖਣਗੇ।
ਹਾਂ,
ਤੇ ਜਦੋਂ ਤੇਰੇ ਕੋਈ ਕੱਲ੍ਹ ਨੂੰ ਨੁਕਸਾਨ ਹੋਊਗਾ ਤੇ ਜਾ ਕੇ ਪੁਲਿਸ ਨੂੰ ਕਹਿ ਵੀ ਇਹ ਨੰਬਰ ਮੇਰਾ ਤੇਰੇ ਤੋਂ ਲਿਖਾ ਕੇ ਗਿਆ ਸੀ, ਉਹ ਕੱਢੋ ਵੀ ਉਹ ਸਾਡੇ ਨਾਲ ਆਹ ਕੁਛ ਕਰ ਗਿਆ, ਫਿਰ ਉਹ ਫੜਨਗੇ ਪੁਲਿਸ, ਫਿਰ ਪੁਲਿਸ ਦੀ ਕਾਰਵਾਈ ਹੋਊਗੀ।
ਹਾਂ।
ਉਹ ਆਪ ਹੀ ਉਹ ਵੀ ਕਰ ਲੈ, ਪਹਿਲਾਂ ਹੀ ਕਰ ਲੈਂਦੇ ਚੈੱਕ ਵੀ ਕਿੱਥੇ ਦਾ ਰਹਿਣ ਵਾਲਾ ਇਹ।
ਹਾਂ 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 ਹਾਂ, ਇਹ ਚੀਜ਼ਾਂ ਆਪਣੇ ਕਰਨੀਆਂ ਵੀ ਉਹਨੂੰ ਰੱਖਣਾ ਤਾਂ ਉਹਦਾ ਪੂਰਾ ਐਡਰੈਸ ਰੱਖੋ, ਆਧਾਰ
ਇਹ ਕੰਪਿਊਟਰ ਤੇ ਦੇਖ ਲੈਣਾ ਉਹਨਾਂ ਨੇ।
ਹਾਂ।
ਕਾਰਡ ਲਵੋ। ਤੇ ਨੁਕਸਾਨ ਇਹ ਬਾਈ ਕਰਦੇ ਆ, ਇਹ ਨਹੀਂ ਹੈ ਵੀ ਨਹੀਂ ਕਰਦੇ, ਕਰਦੇ ਆ।
ਕਰਦੇ। ਹਾਂ।
ਕਿਸੇ ਦਿਨ ਨੂੰ ਗੌਰਮੈਂਟ ਦੀ ਸਿਆਸਤਾਂ ਹੁੰਦੀਆਂ, ਆਪਣੇ ਦੇਸ਼ ਦੇ ਪੰਜਾਬ ਦੇ ਵਿੱਚ ਧੱਕੀ ਤੁਰੇ ਆਉਂਦੇ ਆ, ਕਿਸੇ ਦਿਨ ਨੂੰ ਪੰਜਾਬ ਹੋ ਜਾਣਾ ਖਾਲੀ, ਇਹਨਾਂ ਨੇ ਇਹਨਾਂ ਨੇ ਉੱਤੇ ਆਪਣੇ ਹਾਵੀ ਹੋ ਜਾਣਾ।
ਹਾਂਜੀ।
ਜਦੋਂ ਹਾਵੀ ਹੋ ਗਏ ਆਪਾਂ ਬੋਲਣਾ ਨਹੀਂ।
ਨਾ ਨਾ
ਅੰਗਰੇਜ਼ਾਂ ਨੇ ਐਂ ਕਰਿਆ ਸੀ ਰਾਜ, ਆਪਾਂ ਅਧੀਨ ਹੋ ਗਏ, ਬੋਲਣ ਜੋਗੇ।
ਭਈਏ ਤੇ ਭਈਏ ਤੇ ਕਹੀ ਜਾਂਦੇ
ਹਾਂ, ਉਹਦਾ ਕਹਿੰਦੇ ਤੂੰ ਤੁਹਾਡੇ ਲੋਕ ਤੁਰੇ ਜਾਂਦੇ ਆ ਦੇਸਾਂ ਪਰਦੇਸਾਂ ਨੂੰ, ਤੇ
ਅਸੀਂ ਰਾਜਾ ਹੀ
ਹਾਂ, ਇਹ
ਅਸੀਂ ਤੁਹਾਡੇ ਅਸੀਂ ਇੱਥੇ ਰਾਜ ਇਹੀ ਕਰਨਾ, ਕੋਟੀਆਂ ਤੁਹਾਡੀਆਂ ਅਸੀਂ ਮੱਲਾਂਗੇ।
ਜਾਣਾ।
ਨਾ
ਕਹੀ ਜਾਂਦੇ ਆ ਕਿ ਤੁਹਾਡੀ ਕੋਠੀਆਂ ਤੇ ਅਸੀਂ ਤੂੰ ਤੇ ਬਾਹਰ ਹੋ ਜਾਣਾ।
ਹਾਂ, ਬਾਹਰ ਉੱਠ ਜਾਣਾ। ਇਹ ਤਾਂ ਆਪਣੇ ਤਾਂ ਹੀ ਹੈ ਯਾਰ, ਜਿੱਦੇ ਆਪਾਂ ਹੋ ਗਏ ਉੱਠ ਗਏ ਇੱਥੋਂ, ਹੁਣ ਆਪਾਂ ਆਹ ਬਜ਼ੁਰਗ ਬੈਠੇ ਆ ਬਸ, ਆਪਣੀ ਮਗਰਲੀ ਪੀੜ੍ਹੀ ਤਾਂ ਇੱਥੇ ਹੋਣੀ ਨਹੀਂ ਆਪਾਂ ਤੋਂ, ਕਿਉਂਕਿ ਉਹ ਤਾਂ ਬਾਹਰ ਬੈਠੇ ਆ, ਉਹਨਾਂ ਨੇ ਇੱਥੇ ਕਿੱਥੇ ਆਉਣਾ।
ਬਾਹਰ।
ਮੈਂ ਬਹੁਤ ਬਜ਼ੁਰਗ ਆਪਾਂ ਖਤਮ ਆ, ਜਿੱਦੇ ਹੁਣ ਤੁਸੀਂ ਦੇਖ ਲਿਓ,
ਆਮ ਹੀ ਕਹਿੰਦੇ ਭਈਏ
ਇੱਥੇ ਬਾਬੇ ਕਿਹੜੇ ਕੀ ਹੀ ਹੋਣੀ।
ਆਪਾਂ ਜਿਹੜੇ ਤੇ ਪੰਜ ਦਸ ਸਾਲ ਆਉਂਦੇ ਆ, ਜਦੋਂ ਆਪਾਂ ਖਤਮ ਹੋ ਗਏ ਇੱਥੇ ਕਿਸੇ ਨੇ ਭਾਈ ਵਾਲੇ ਨਹੀਂ ਵੜਨਾ, ਕਿਉਂ ਉਹ ਤਾਂ ਜਵਾਕ ਹੀ ਹੈ ਨਹੀਂ ਇੱਥੇ ਜਿਨ੍ਹਾਂ ਨੇ ਆਉਣਾ,
ਹਾਂ ਹਾਂ
ਆਉਣਾ।
ਉਹ ਤਾਂ ਬਾਹਰ ਬੈਠੇ ਆ, ਸਾਰੇ ਉੱਠ ਗਏ।
ਸਾ- ਸਾਰੇ ਹੋ ਗਏ।
ਜਿਹੜੇ ਹੈਗੇ ਉਹ ਵੀ ਗੁਰੂ ਘਰ ਵੱਲ ਨੂੰ ਝਾਕਦੇ
ਉਹ ਜਿਹੜੇ ਹੈਗੇ ਉਹ ਗੁਰੂ ਘਰ ਵਾਲੇ ਨੂੰ ਨਹੀਂ ਝਾਕਦੇ।
ਨਾ।
ਇਹਦਾ ਪੰਜਾਬ ਦਾ ਤਾਂ ਯਾਰ ਜਮਾਂ ਹੀ ਬੁਰਾ ਹਾਲ ਬਾਈ ਕਰਿਆ ਪਿਆ। ਇਹ ਤਾਂ ਇੱਕ ਸੋਚ ਦਾ ਵਿਸ਼ਾ ਹੈ, ਸੋਚ ਵੀ ਸੋਚੋ
ਹਾਂ।
ਹਾਂ
ਕਾਹ ਤੋਂ ਐ ਹੋ ਗਿਆ, ਕਿਉਂ ਯਾਰ ਇਹ ਆਪਣੇ ਨਾਲ ਐ ਹੋਈ ਜਾ ਰਹੀ ਆ, ਇਹਨੂੰ ਆਪਾਂ ਵਿਚਾਰੋ। ਆਪਾਂ ਵਿਚਾਰ ਜਿਹੜੇ ਵੱਡੇ ਬੰਦੇ ਨਾ, ਵੱਡੇ ਅਫਸਰ ਜਿਵੇਂ ਬਾਦਲ ਵਰਗੇ ਜਾਂ ਹੋਰ ਆ, ਇਹ ਤਾਂ ਬਾਈ ਬਾਹਰ ਬਣਾਈ ਬੈਠੇ ਜਾਇਦਾਦਾਂ ਬਹੁਤ।
ਬਹੁਤ ਵੱਡੇ ਫਾਰਮ,
ਇਹਦਾ ਜਿੱਥੇ ਪੰਜਾਬ 'ਚ ਕੋਈ ਗੱਲਬਾਤ ਹੋਈ, ਇਹਦਾ ਚੱਕਣਾ ਜੁੱਲੀ ਬਥਰਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ, ਇੱਥੇ ਨਹੀਂ ਰਹਿਣਾ ਇਹਨਾਂ ਨੇ।
ਹਾਂ।
ਅੱਜ ਹੀ ਇੱਕ ਬੰਦਾ ਆਇਆ
ਸਾਰਾ ਦੇ ਫਾਰਮ ਬਣੇ ਉੱਥੇ।
ਇਹ ਸਾਰਿਆਂ ਦੇ ਉਧਰ ਬਾਹਰ ਫਾਰਮ ਆ ਬਾਈ ਸਾਰਿਆਂ ਦੇ।
ਹੈਂ ਹੈਗੀ ਸੀ।
ਹੂੰ
ਅੱਜ ਹੀ ਆ ਵੱਡੇ ਬਾਦਲ ਦੀਆਂ ਗੱਲਾਂ ਕਰਦਾ ਸੀ।
ਹਾਂ
ਆ ਬਾਬੇ ਆਪਣੇ ਗਿਆਰ੍ਹਵੀਂ ਵਾਲੇ ਤੇ ਆਇਆ ਸੀ ਅਫਸਰ।
ਹਾਂ
ਉਹ ਚੱਲ ਇੱਥੇ ਆਪਣੇ ਮੈਨੂੰ ਮਿਲ ਕੇ ਗਿਆ।
ਹਾਂ
ਉਹਦੇ ਦਾ ਕਹਿੰਦਾ ਇੱਥੇ ਆ ਜਾਣਾ ਤੇ ਉਹ ਐਂ ਗੱਲਾਂ ਕਰਨ ਲੱਗ ਗਿਆ।
ਹਾਂ ਹਾਂ
ਕਹਿੰਦਾ ਬਾਈ ਇਹਨੇ ਬਾਦਲ ਸਾਹਿਬ ਨੇ ਤਾਂ ਨਾ ਕਹਿੰਦਾ ਇੰਨੀ ਸਿਆਸਤ ਸੀ, ਕਹਿੰਦਾ ਜਿਹੜੇ ਬਣਨੇ ਤੋਂ ਸੀ।
ਹਾਂ ਹਾਂ
ਇਹ ਕਹਿੰਦਾ ਪਿੰਡਾਂ 'ਚ ਤੁਸੀਂ ਕਰਨਾ, ਪਿੰਡਾਂ ਵਾਲੇ ਤਾਂ ਅਸੀਂ ਹੈਗੇ ਆ, ਤੁਸੀਂ ਪਿੰਡਾਂ 'ਚ ਜ਼ਰੂਰੀ ਲੱਭਣ ਜਾ ਕੇ ਹੈਂ ਸ਼ਹਿਰ ਸ਼ਹਿਰ 'ਚ ਹੀ ਰੱਖੀ ਰੱਖੇ ਇਹਨਾਂ ਨੂੰ।
ਲਿਬੜਨਾ ਤੁਸੀਂ ਜਾ ਕੇ ਵੀ ਸ਼ਹਿਰ ਚਲੋ।
ਕਹਿੰਦਾ ਉਹ ਨਹੀਂ ਦਿੱਤਾ ਪਿੰਡਾਂ 'ਚ, ਕਹਿੰਦਾ ਪਿੰਡਾਂ 'ਚ ਹਾਂ ਪਿੰਡਾਂ 'ਚ ਕਹਿੰਦਾ ਚੌਧਰ ਬਾਦਲ ਨੇ ਤਾਂਹੀਓ ਕੀਤੀ ਹੈ, ਕਹਿੰਦਾ ਸਿਆਸਤ ਸੀ ਕਹਿੰਦਾ।
ਹਾਂ, ਇਹਨਾਂ ਨੂੰ ਆਉਣ ਨਹੀਂ ਦਿੱਤਾ ਪਿੰਡਾਂ 'ਚ। ਪਿੰਡਾਂ 'ਚ ਆਉਂਦੇ ਤਾਂ ਇਹ ਆਪਾਂ ਨੂੰ ਕਾਮਯਾਬ ਕਰਦੇ ਸੀ। ਤਾਂ ਹੀ ਕੀਤੀ ਇਹਨੇ ਬਾਈ, ਉਹਦੀ ਸਿਆਸਤ ਬਹੁਤ ਤਕੜੀ ਸੀ। ਉਹਨੇ ਤਾਂ ਬਾਹਲੀਆਂ ਵੱਡੀਆਂ ਵੱਡੀਆਂ ਸਿਆਸਤਾਂ ਵਰਤੀਆਂ।
ਉਹ ਮੋਦੀ ਨਾਲ ਬਣਾ ਕੇ ਰੱਖਦਾ ਸੀ ਕਹਿੰਦਾ, ਮੋਦੀ ਪੈਰੀ ਹੱਥ ਲਾਉਂਦੇ ਸੀ ਉਹਦੇ।
ਪੂਰਾ ਪੂਰਾ ਐਡਾ ਸਿਰ ਸੀ ਯਾਰ, ਐਡਾ ਸਿਰ, ਉਹਦੀ ਸੋਚ ਹੀ ਤਕੜੀ ਸੀ।
ਹਾਂ ਹਾਂ
ਹਾਂ
ਸੋਚ ਹੀ ਤਕੜੀ, ਪੰਜਾਬ ਲਈ ਮਾੜੀ ਸੀ।
ਹਾਂ ਹਾਂ ਬਸ।
ਆਪ ਦਾ ਬਿਜ਼ਨਸ ਵੇਖ ਬਣਾ ਲਿਆ ਕਿਵੇਂ ਜਾਇਦਾਦਾਂ,
ਉਹ ਕਹਿੰਦਾ ਵੀ ਬਸ ਜੋ ਕੋ ਮਰਜ਼ੀ ਲਿਜਾਉਂਦਾ ਸੀ ਉੱਥੋਂ ਕਹਿੰਦਾ।
ਜਿੰਨੀਆਂ ਸਰਕਾਰੂ ਜਾਇਦਾਦਾਂ ਸੀ ਸਾਰੀਆਂ ਵੇਚ ਗਿਆ ਕਿ ਨਹੀਂ?
ਹਾਂ ਹਾਂ ਕਰ ਗਿਆ
ਵੇਚ ਕੇ ਪੈਸਾ ਆਪਦੇ ਹੱਥ ਹੇਠ ਕਰ ਗਿਆ।
ਹਾਂ
ਕੁਛ ਕੈਨੇਡਾ 'ਚ ਬਣਾਈ ਬੈਠਾ, ਕੁਛ ਅਮਰੀਕਾ 'ਚ ਬਣਾਈ ਬੈਠਾ, ਕੁਛ ਆਸਟ੍ਰੇਲੀਆ 'ਚ ਬਣਾਈ ਬੈਠਾ।
ਸਾਰੇ ਸਾਰੇ ਬਸ।
ਸਾਰੇ ਥਾਂ ਨੇ ਆਪਦੇ ਪਰਿਵਾਰ ਨੂੰ ਖਿਲਾਰ ਦੇਣਾ ਜਿੱਦੇ ਕੋਈ ਕੱਲ੍ਹ ਨੂੰ ਗੱਲ ਹੋ ਜੇ।
ਹਾਂ ਚਲਾ। ਹਾਂ ਨਾ ਨਾ ਇਹ ਤਾਂ ਐਵੇਂ ਹੀ ਆ ਇਹਨਾਂ ਨੂੰ, ਇਹ ਤਾਂ ਕੋਈ
ਇੱਥੇ ਵਾਲੀਆਂ ਜਾਇਦਾਦਾਂ ਦੀਆਂ ਕੋਈ ਮਾਮੂਲੀ ਜਿਹੀਆਂ ਗੱਲਾਂ ਤਾਂ ਐਵੇਂ ਹੀ ਆ। ਹਾਂ, ਇਹ ਤਾਂ ਬਾਹਰ ਬਹੁਤ ਕੁਝ ਬਣਾਈ ਬੈਠਾ ਵੱਡਾ, ਜਿਹੜੇ ਤਕੜੇ ਆ। ਇਹ ਤਾਂ ਆਪਾਂ ਹੀ ਆ ਜਿਹੜੇ ਇੱਥੇ ਬਸ ਰੁਲੀ ਜਾਂਦੇ ਆ, ਬਾਦਲ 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 ਕਰੀ ਜਾਂਦੇ।
ਹੂੰ ਹਾਂ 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 ਹਾਂ
ਕੋਈ ਬਾਦਲ ਬਾਦਲ ਨੇ ਤਾਂ ਬੇੜਾ ਗਰਕ ਕਰਤਾ ਪੰਜਾਬ ਦਾ, ਜਮਾਂ ਭੁੰਜੇ ਲਾ ਤੇ।
ਹਾਂ ਹਾਂ ਬਸ।
ਕੋਈ ਸੂਰਮਾ ਜਿਹੜਾ ਉੱਠੂ ਨਾ ਪੰਜਾਬ ਲਈ ਸੋਚੂ, ਕੋਈ ਸੂਰਮਾ ਹੋ ਵਿਰਲਾ ਤੇ ਮੁਸ਼ਕਲ ਆ ਬਾਈ, ਗੱਲ ਮੇਰੀ ਮੰਨ ਜਾਓ, ਜਮਾਂ ਮੁਸ਼ਕਲ ਆ। ਕਿਸੇ ਨੇ ਆਪਣੀ ਬਾਤ ਨਹੀਂ ਪੁੱਛਣੀ।
ਹਾਲਾਤ ਬੜੇ ਖਰਾਬ ਹੋ ਗਏ, ਹਾਲਾਤ ਬੜੇ ਖਰਾਬ ਹੋ ਗਏ।
ਬਹੁਤ ਹਾਲਾਤ ਖਰਾਬ ਹੋ ਗਏ। ਜਿੰਨਾ ਵੀ ਸੋਚੋ ਆਪਦਾ ਕੰਮ ਕਰੋ, ਕੰਮ ਕਰੋ, ਆਪ ਆਪਦੇ ਖੇਤ 'ਚ ਹੱਥੀਂ ਰਹੋ, ਆਪਦੀ ਜਾਇਦਾਦ ਟੋਹੋ ਬਿੰਦੇ ਬਿੰਦੇ, ਆਪਦੇ ਹਾਂ ਆਪਦੀਆਂ ਫਰਦਾਂ ਦੇ ਨੰਬਰ ਲੈਂਦੇ ਰਹੋ, ਸਾਰੀਆਂ ਗੱਲਾਂ ਦਾ ਤੁਹਾਨੂੰ ਪਤਾ ਲੱਗਦਾ ਰਹੇ।
ਹਾਂ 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 ਸਾਲ ਸਾਲ ਦੀ ਹਿਸਾਬ ਨਾਲ ਹੋਊਗਾ ਕਿਤੇ।
ਆਪਦੇ ਘਰ ਬਾਰੇ ਗਿਆਨ ਕਰੋ। ਇਹ ਨਾ ਇਕੱਲਾ ਹੀ ਆਪਾਂ ਵੀ ਖਾ ਲਿਆ, ਪੈ ਲਿਆ, ਸੌ ਲਿਆ, ਕਿੱਧਰ ਜਾਂਦੀ ਹੈ ਇਹ ਨਹੀਂ ਪਤਾ ਲੱਗਦਾ। ਜਿੱਦੇ ਤੂੰ ਨੰਬਰ ਲੈਣ ਜਾਏਗਾ ਪਤਾ ਨਹੀਂ ਕੀ ਕੁਛ ਕਰਿਆ ਪਿਆ ਹੋਊਗਾ, ਇਹ ਵੀ ਨਹੀਂ ਪਤਾ।
ਹਾਂ ਹਾਂ ਇਹ ਨਹੀਂ ਪਤਾ।
ਤੇ
ਤਾਂ ਕਹਿੰਦੇ ਵੀ ਆਮ ਸਾਲ ਵਿੱਚੋਂ ਨੰਬਰ ਲੈਣੇ ਚਾਹੀਦੇ ਆਪਣੀ ਪੈਲੀ ਦਾ,
ਹਾਂ, ਸਾਲ ਪਿੱਛੋਂ ਆਪਦੇ ਨੰਬਰ ਲੈਣੇ ਚਾਹੀਦੇ ਆ, ਜਿਹੜਾ ਕਿ ਆਪਾਂ ਨੂੰ ਪਤਾ ਲੱਗਦਾ ਰਹੇ ਵੀ ਆਪਣੀ ਪੈਲੀ ਕਿਵੇਂ ਆ।
ਪਤਾ ਲੱਗ ਜਾਵੇ ਆਪਣੀ ਪੈਲੀ ਕਿਵੇਂ ਆ।
ਹਾਂ,
ਤਾਂ ਪਤਾ ਨਹੀਂ ਕਿਹਦਾ ਨਾਂ ਬੋਲ ਦਿੰਦੇ ਆਪ ਹੈ, ਉਹਦੇ ਬਦਲ ਦਿੰਦੇ ਆ, ਆਪ ਹੀ ਬਦਲ ਕੇ ਆਪਾਂ ਤੋਂ ਪੈਸੇ ਲੈਣੇ ਹੁੰਦੇ ਨਾਲੇ ਅਗਲੇ ਨੇ।
ਤੇ ਹੋਰ ਆਪਾਂ ਤੋਂ ਪੈਸੇ ਲੈਣੇ ਆ ਯਾਰ। ਇਹ ਤਾਂ ਤੂੰ ਹੁਣ ਫੈਕਟਰੀਆਂ ਦਾ ਰੌਲਾ ਸੀ ਪਿੱਛੇ, ਫੈਕਟਰੀ ਦਾ ਪਾਣੀ ਪੈਂਦਾ ਲੁਧਿਆਣੇ ਵੱਡੇ ਆਪਣੇ ਸਤਲੁਜ ਦਰਿਆ 'ਚ, ਤੇ ਜਿੰਨੇ ਭਈਏ ਉਹਦੇ ਰੱਖੇ ਤੇ ਆਪਣੇ ਪੰਜਾਬੀਆਂ ਦੇ ਗਲ ਪੈਂਦੇ ਸੀ ਉਹ ਫੈਕਟਰੀ ਵਾਲੇ ਦੇ ਮਗਰ ਲੱਗ ਕੇ।
ਹਾਂ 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 ਗੱਲ ਪੈਂਦੇ ਹਾਂ ਹਾਂ ਗੱਲ ਪੈਂਦੇ ਆ
ਲੱਖੇ ਸਿਧਾਣੇ ਨੇ ਤਾਂ ਉਦਾਂ ਹੀ ਕਹਿਤਾ ਸੀ, ਕਹਿੰਦੇ ਆਹ ਦੇਖ ਲਓ ਓਏ, ਆ ਪੈਂਦੇ ਟੁੱਟ ਟੁੱਟ ਗਲ ਆਪਣੇ, ਜਾਂ ਕੀ ਬੋਲੀ ਬੋਲਦੇ ਆ ਜੀ, ਉਸੇ ਦੁਕਾਨ ਵਾਲੀ ਦੀ ਉਹਦੀ ਫੈਕਟਰੀ ਵਾਲੇ ਦੀ ਬੋਲੀ ਬੋਲਦੇ ਆ, ਤੁਹਾਡੇ ਜੁੱਤੀਆਂ ਮਾਰਨਗੇ ਸਿਰ 'ਚ ਇਹ।
ਹਾਂ। ਹੂੰ
ਜਿਹੜੇ ਬੰਦੇ ਸਿਆਣੇ ਆ ਉਹ ਤਾਂ ਬਾਰ-ਬਾਰ ਆਪਾਂ ਨੂੰ ਸਮਝਾਈ ਜਾਂਦੇ ਆ ਵੀ ਬੰਦੇ ਬਣ ਜਾਓ, ਬੰਦੇ ਬਣ ਜਾਓ, ਬੰਦੇ ਬਣ ਜਾਓ, ਪਰ ਆਪਾਂ ਨਹੀਂ ਬਣਨਾ ਬੰਦੇ। ਆਪਾਂ ਪਤਾ ਲੱਗਣਾ ਉਦੋਂ ਜਦੋਂ ਨੁਕਸਾਨ ਹੋ ਗਿਆ।
ਆਪਾਂ ਮਗਰੋਂ ਸੋਚਦੇ ਹਾਂ ਜਦੋਂ ਹੋਏ ਤੋਂ ਬਾਅਦ।
ਆਪਾਂ ਬੜਾ ਚਿਰ ਬਾਅਦ ਸੋਚਦੇ ਹਾਂ ਬਈ ਜਦੋਂ ਹੋ ਜਾਂਦਾ ਕੰਮ, ਫਿਰ ਆਪਣੀ ਬੱਟੀ ਦੀ ਵੀ ਨਹੀਂ।
ਹਾਂ ਕੰਮ ਹੋਏ ਤੋਂ ਬਾਅਦ ਸੋਚਦੇ ਹਾਂ, ਦਿਮਾਗ ਆਪਣੇ ਦਿਮਾਗ ਹੀ ਇੰਨੇ ਕੰਮ ਸੋਚ ਹੀ ਏਡੀ ਆ।
ਹਾਂ, ਫਿਰ ਆਪਣਾ ਕੁਛ ਬਣਦਾ ਵੀ ਨਹੀਂ ਹੈ, ਦਿਮਾਗ ਹੀ ਨਹੀਂ ਹੈਗਾ। ਤੇ ਹੋਰ ਯਾਰ ਜਿਹੜਾ ਆਹ ਨਸ਼ਾ ਆਇਆ ਨਾ, ਨਸ਼ੇ ਨੇ ਤਾਂ ਆਪਣੇ ਪੰਜਾਬ ਦੀ ਬਾਹਲੀ ਬਰਬਾਦੀ ਠਾਤੀ।
ਹਾਂ।
ਪਹਿਲਾਂ ਗੋਲੀਆਂ ਚੱਲੀਆਂ, ਉੱਥੋਂ ਨਹੀਂ ਮਰੇ, ਫਿਰ ਕੀ ਕੁਛ ਹੋਇਆ, ਫਿਰ ਪਹਿਲਾਂ ਮਰਦਮਸ਼ੁਮਾਰੀ ਕਰੀ ਆ ਜਿਹੜੀ ਬੰਦੇ ਆਹ ਨ- ਨਸਾਂ ਜਿਹੀਆਂ ਕੱਟਦੇ ਹੁੰਦੇ ਸੀ, ਉੱਥੋਂ ਵੀ ਨਹੀਂ ਪੰਜਾਬ ਗਿਆ।
ਆਹੋ, ਕਿੰਨੇ ਗੋਲੀਆਂ ਉਦੋਂ। ਹਾਂ।
ਫਿਰ ਆਪਣੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਤਾ, ਉੱਥੋਂ ਨਹੀਂ ਪੰਜਾਬ ਗਿਆ। ਹੁਣ ਆਹ ਜਿਹੜਾ ਆਹ ਨਸ਼ਾ ਵੜਿਆ ਨਾ, ਇਹਨੇ ਮਾਰੂ ਕਰ ਦੇਣਾ ਪੂਰਾ ਕੰਮ, ਇਹਨੇ ਬਾਹਲਾ ਕਰ ਦੇਣਾ।
ਚਿੱਟੇ ਨੇ ਬਾਹਲਾ ਕਰਤਾ ਪਿਆ।
ਨੌਜਵਾਨ ਤਾਂ ਆਪਣੇ ਮਰੀ ਜਾਂਦੇ ਆ ਯਾਰ, ਪਤਾ ਉਹਦੇ ਲੱਗਦਾ ਉੱਥੇ ਟੀਕਾ ਲਾਉਂਦਾ ਲਾਉਂਦੇ ਬਸ ਆਈਂ ਹੋ ਜਾਂਦਾ।
ਖਤਮ ਹੀ ਕਰ। ਟਮਾਟਰ ਤਾਂ ਉਹ ਹੁੰਦੇ, ਹੁਣ ਉਹ ਵੀ ਖਤਮ ਹੋ ਜਾਂਦੇ।
ਸਰਿੰਜ ਟੀਕੇ ਆ।
ਹਾਂ, ਹੁਣ ਉਹੀ ਖਤਮ ਹੋ ਜਾਂਦੇ ਆ, ਵਿੱਚ ਹੈ ਨਹੀਂ ਕੁਛ।
ਬੱਚੇ ਨਹੀਂ ਟਮਾਟਰ ਦਾ ਕੀ ਹੋਣਾ, ਉਹ ਤਾਂ ਹੈਗੇ ਹੈਗਾ ਤੇ ਉਹ ਵੀ ਖਤਮ।
ਹਾਂ, ਮੈਂ ਤਾਂ ਸੁਣਿਆ ਜਿਹੜੇ ਕਰੋਨਾ ਕਰਾਨਾ ਜਿਹੇ ਵਾਲੇ ਟੀਕੇ ਲਾਏ ਸੀ, ਉਹ ਵੀ ਇਹ ਕੰਮ ਹੀ ਸੀ।
ਹਾਂ।
ਜਦੋਂ ਚੀਨ ਨੇ ਆਬਾਦੀ ਕਢਾਈ ਆ ਨਾ, ਚੀਨ ਨੇ, ਜਿਹੜੇ ਆਪਣੀ ਉਮਰ ਦੇ ਬਜ਼ੁਰਗ ਸੀ, ਤੇ ਉਹਨੇ ਉਦੋਂ ਹੀ ਭੈਣ ਨੇ ਟੀਕੇ ਲਾ ਲਾ ਚੱਕ ਤੇ, ਪਤਾ ਨਹੀਂ ਕਿਹੜੀ ਬਿਮਾਰੀ, ਚੇਚਕ ਬਿਮਾਰੀ ਆ ਗਈ ਆ, ਚੇਚਕ ਕਹਿ ਕਹਿ ਕੇ ਤੇ ਲਾ ਲਾ ਟੀਕਾ, ਚੱਲ ਸਮੁੰਦਰ 'ਚ, ਚੱਲ ਸਮੁੰਦਰ, ਹਜ਼ਾਰਾਂ ਬੰਦਾ ਰੋਜ਼ ਰੋੜਦੇ ਸੀ ਤੇ ਖੇਡ ਖਤਮ ਕਰ ਗਿਆ।
ਹੂੰ। ਹਾਂ। ਗਾਹਾਂ ਕਰਤੇ ਆਹੋ। ਹੂੰ।
ਚਾਈਨਾ ਪੂਰੇ ਬਰਾਬਰ ਹੋਈ ਬੈਠੀ ਆ, ਕੋਈ ਆਬਾਦੀ ਬੂਦੀ ਨਹੀਂ ਹੁਣ ਬਾਹਲੀ, ਚੱਕ ਤੇ ਉਹਨੇ ਸਾਰੇ ਦੇਸ਼।
ਹਾਂ।
ਐਂ ਕਰਦੇ ਆ ਇਹ ਇਹ ਆਪਾਂ ਨੂੰ ਨਾ ਇੱਕ ਬਹਾਨਾ ਬਣਾ ਲਿਆ ਕਰੋਨਾ ਕਰੋਨਾ, ਆਪਾਂ ਕਹਿੰਦੇ ਹਾਂ ਲਵਾਓ ਯਾਰ, ਉਦੋਂ ਆਪਣੇ ਟੀਕੇ ਲਾ ਲਾ ਠੋਕੀ ਜਾਣੇ, ਸੱਟੀ ਜਾਣੇ, ਚਲੋ ਭਾਜੋ, ਆਬਾਦੀ ਘਟਾਉਣੀ ਆ।
ਆਹੋ।
ਹਾਂ।
ਆਪਾਂ ਉਹਨਾਂ ਦੇ ਅੰਡਰ ਬੈਠੇ ਯਾਰ, ਕੁਝ ਵੀ ਕਰ ਸਕਦੇ ਆ।
ਉਹ ਵੀ ਕਰਤਾ।
ਹੁਣ ਜਿਹੜੀ ਅਸਲ ਆਪਣੀ, ਚਲੋ ਠੀਕ ਆ, ਆਪਾਂ ਮੰਨਦੇ ਆ, ਜਿਹੜੀ ਆਪਣੀ ਯਾਰ ਹੁੰਦੀ ਆ ਕੀ ਇਹਦੇ ਨਾਲ, ਜਿਵੇਂ ਹੁਣ ਮੁੱਖ ਮੰਤਰੀ ਆ ਚਾਹੇ ਮੰਤਰੀ ਆ, ਹੈ ਤਾਂ ਇਹ ਮਾਮਾ ਦੇ ਸਮਾਨ ਹੀ ਦਾ ਪਿਓ ਹੀ ਹੁੰਦਾ, ਜਿਹੜੇ ਪੰਜਾਬ ਦਾ ਪਿਓ ਹੀ ਹੁੰਦਾ ਵੀ ਮੈਂ ਆਪਦਾ, ਆਪਾਂ ਬੱਚੇ ਆ ਉਹਨਾਂ ਦੇ, ਵੀ ਇਹਨਾਂ ਨੂੰ ਸੰਭਾਲ ਗਏ।
ਆਹੋ, ਅਸਲੀ ਪਿਓ ਹੀ ਹੁੰਦਾ ਉਹ।
ਹਾਂ।
ਉਹਨੂੰ ਉਹਨੂੰ
ਜੇ ਉਹੀ ਆਪਣੇ ਬੰਦੇ ਹੀ ਗਲਤ ਹੋ ਗਏ ਯਾਰ, ਫਿਰ ਆਪਾਂ ਕੀ ਕਰਨਾ, ਕੀ ਕਰਾਂਗੇ?
ਉਹਨਾਂ ਨੂੰ ਫਿਕਰ ਹੁੰਦਾ ਪਰ।
ਉਹਨਾਂ ਨੂੰ ਸਾਰਾ ਫਿਕਰ ਹੁੰਦਾ ਵੀ ਆਪਣੇ ਚੰਗਾ ਆ ਜੇ ਮੁੱਖ ਮੰਤਰੀ ਆ ਪੰਜਾਬ ਦਾ ਨੰਬਰ ਇੱਕ ਬੰਨ ਕਰ ਦੂਗਾ, ਜੇ ਉਲਟ ਆ ਗਿਆ ਤਾਂ ਫਿਰ ਪਤਾ ਹੀ ਆ ਕੀ ਹਾਲ ਹੋਣਾ।
ਹੂੰ। ਹਾਂ।
ਪਰ ਆਪਾਂ ਆਪ ਕਹਿੰਦੇ ਵੀ ਕੰਮ ਕਰੋ ਆਪਦੇ, ਸਹੀ ਕੰਮ ਕਰੋ, ਸਹੀ ਰਹੋ, ਕਿਸੇ ਨਾਲ ਗਲਤ ਨਾ ਕਰੋ, ਕਿਸੇ ਨੂੰ ਨਜਾਇਜ਼ ਨਾ ਕਹੋ, ਕਿਸੇ 'ਤੇ ਮਾੜਾ ਅਸਰ ਨਾ ਕਰੋ, ਗਾਲ ਦੁੱਪੜ ਨਾ ਕੱਢੋ, ਬਸ ਹਾਂ ਤਿਉਂ ਪ੍ਰੇਮ ਆਪਸ ਵਿੱਚ ਰੱਖੋ, ਬਸ ਇੱਥੇ ਹੈ ਇਹੀ ਕੁਛ, ਹੋਰ ਕੁਛ ਨਹੀਂ।
ਬਸ ਬਸ ਬਸ। ਬਸ ਬਸ, ਕਿਉਂ ਪ੍ਰੇਮ ਰੱਖੋ ਆਪਦਾ। ਬਸ।
ਆਈਂ ਕਰਦੇ ਨੇ ਜਿਵੇਂ ਹੁਣ ਆਪਾਂ ਗੱਲਾਂ ਕਰ ਲਈਆਂ, ਆਈਂ ਗੱਲਾਂ ਕਰਦੀ ਦੁਨੀਆ ਤੁਰੀ ਜਾਣੀ। ਆਪਣੇ ਬਜ਼ੁਰਗ ਗੱਲਾਂ ਕਰ ਕਰ ਉੱਠ ਕੇ, ਬੁੱਢੇ ਆਪਣੇ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ, ਉਹ ਚਲੇ ਗਏ।
ਹਾਂ।
ਹੁਣ ਆਪਾਂ ਕਿੰਨੀਆਂ ਗੱਲਾਂ ਕਰਦੇ, ਆਪਾਂ ਚਲੇ ਜਾਣਾ। ਆਪਾਂ ਆਪਣੇ ਜਵਾਕ ਮਗਰ ਆ ਜਾਣੇ, ਉਹਨਾਂ ਨੇ ਵੀ ਐਂ ਗੱਲਾਂ ਜਿਹੀਆਂ ਕਰ ਕਰ ਪਤਾ ਨਹੀਂ ਉਹਨਾਂ ਨੇ ਵੀ ਚਲੇ ਜਾਣਾ। ਐਂ ਦੁਨੀਆ ਰਲਦੀ ਲੱਗੀ ਜਾਣੀ।
ਬਾਰੀ ਚੰਦ ਸਾਹਿਬ।
ਸੰਤਾਲੀ ਤੋਂ ਆਪਣਾ ਆਜ਼ਾਦ ਹੋਇਆ, ਅੱਜ ਤਰਵੰਜਾ ਉਹ ਲਾ ਪੱਚੀ ਪਝੱਤਰ ਕੁ ਸਾਲ ਹੋਏ ਆ।
ਹਾਂ।
ਓਏ ਹੋਏ,
ਪਝੱਤਰਾਂ ਸਾਲਾਂ 'ਚ ਦੇਖ ਲੈ ਕਿੰਨੀ ਕਰਵਟ ਲੈ ਲਈ ਹਿੰਦੁਸਤਾਨ ਨੇ।
ਕੀ ਕੁਛ ਬਦਲ ਗਿਆ ਵੇਖ ਲਾ।
ਨਾ ਯਾਰ ਮੁਸਲਮਾਨ ਬਦਲੇ, ਨਾ ਹਿੰਦੂ, ਸਿੱਖ ਹੀ ਵਾ, ਸਿੱਖਾਂ ਨੇ ਮਾਂਜਿਆ ਵਿਚਾਲੇ ਵਿਚਾਲੇ।
ਹਾਂ।
ਪੰਜਾਬ ਉਧਰ ਪਾਕਿਸਤਾਨ ਚ, ਅੱਧਾ ਪੰਜਾਬ ਅੱਧਾ ਆਪਣੇ ਚ ਆ।
ਆਪਾਂ ਹੀ ਅੱਧੋ ਅੱਧੀ ਕਰਤੇ, ਦਫਾੜ ਕਰਤੇ ਵੀ ਇਹ ਇਕੱਠੇ ਨਾ ਹੋ ਜਾਣ, ਰੌਲਾ ਨਾ ਪਾਉਣ। ਕਾਬਲ ਕੰਧਾਰ ਤਾਈਂ, ਇੱਧਰ ਹਿਮਾਚਲ ਤਾਈਂ, ਇੱਧਰ ਰਾਜਸਥਾਨ ਸਾਰਾ ਏਰੀਆ, ਕਰਨਾਲ ਹਰਿਆਣਾ ਸਾਰਾ, ਇੱਧਰ ਇਹਦਾ ਆਪਣੇ ਬੀਕਾਨੇਰ ਏਰੀਆ ਸਾਰਾ, ਇੱਧਰ ਇੱਧਰ ਚਾਈਨਾ ਦੀ ਹੱਦ ਨਾਲ ਲੱਗਦੇ ਸੀ ਆਪਾਂ, ਜੰਮੂ ਕਸ਼ਮੀਰ, ਲੇਹ ਲਦਾਖ, ਕਾਬਲ ਕੰਧਾਰ, ਐਡਾ ਪੰਜਾਬ ਯਾਰ। ਇਹ ਆਪਣਾ ਰਾਜਾ ਐਡਾ ਤਕੜਾ ਸੀਗਾ ਜਿਹਦੀ ਅੱਜ ਦੇਖ ਲੈ ਕੀ ਹਾਲਤ ਆ, ਕੋਈ ਲੈਂਦਾ ਨਾਮ ਉਹਦਾ ਰਣਜੀਤ ਸਿੰਘ ਦਾ। ਉਹਦੇ ਰਾਜ ਦੇ ਵਿੱਚ ਨਾ ਫਾਂਸੀ ਹੋਈ, ਨਾ ਚੋਰੀ ਡਾਕਾ ਹੋਇਆ, ਨਾ ਬਲਾਤਕਾਰ ਹੋਇਆ, ਤੇ ਫਾਂਸੀ ਵੀ ਨਹੀਂ ਲੱਗਿਆ ਕੋਈ, ਤੇ ਚੋਰੀ ਵੀ ਨਹੀਂ ਕਿਸੇ ਨੇ ਕਰੀ, ਤੇ ਬਲਾਤਕਾਰ ਵੀ ਕਿਸੇ ਨੇ ਕਰਿਆ।
ਹੂੰ।
ਤੇ ਨਾਲੇ ਸਾਰੀਆਂ ਜਾਤਾਂ ਸੀ, ਮੁਸਲਮਾਨ, ਹਿੰਦੂ, ਅੰਗਰੇਜ਼, ਸਿੱਖ, ਸਾਰੀਆਂ ਜਾਤਾਂ A to Z.
ਉਦੋਂ ਇਹ ਚੀਜ਼ਾਂ ਦਾ ਧਿਆਨ ਵੀ ਹੈ ਨਹੀਂ ਸੀ ਕੋਈ।
ਧਿਆਨ ਵੀ ਆਪਣਾ ਇੱਕ ਰੁਪਈਆ ਅਮਰੀਕਾ ਦੇ ਬਣਦੇ ਸੀ ਤੇਤੀ ਰੁਪਈਏ, ਇੰਨਾ ਚੱਲਦਾ ਸੀ ਆਪਣਾ, ਇੰਨਾ ਰੁਪਈਆ ਅੱਗੇ ਸੀ ਜਿਹੜਾ ਅੱਜ ਅਮਰੀਕਾ ਸੌ ਰੁਪਈਆ ਤੇ ਪੰਜਾਬ ਦਾ ਹਿੰਦੁਸਤਾਨ ਦਾ ਇੱਕ ਰੁਪਈਆ।
ਅੱਛਾ। ਇੰਨਾ ਅੱਛਾ। ਹਾਂ। ਅੱਛਾ।
ਆਪਾਂ ਕਿੰਨਾ ਪਿੱਛੇ ਚਲੇ ਗਏ ਯਾਰ, ਕਿੱਥੇ ਅੱਗੇ ਸੀ।
ਹਾਂ।
ਆਪਣੀਆਂ ਬਾਦਸ਼ਾਹ ਨੇ ਲੁੱਟ ਲੁੱਟ ਕੇ ਆਪਦੇ ਘਰ ਭਰ ਲਏ ਯਾਰ, ਆਪਾਂ ਰਹਿ ਗਏ।
ਸਾਰੇ ਮੁਲਕਾਂ ਦੇ ਵੱਧ ਆ ਪੈਸੇ ਆਪਣੇ ਨਾਲੋਂ।
ਸਾਰੇ ਮੁਲਕਾਂ ਦੇ ਵੱਧ ਆਪਣੇ ਨਾਲੋਂ, ਇੱਕ ਪਾਕਿਸਤਾਨ ਤੇ ਇੱਕ ਆਪਾਂ ਬੈਠੇ ਜਿਹੜੇ ਥੱਲੇ ਬੈਠੇ ਆ, ਬਾਕੀ ਤਾਂ ਸਾਰਿਆਂ ਦੇ ਵੱਧ ਹੀ ਆ।
ਤਾਂਹੀਓ ਭੱਜਦੇ ਆਪਾਂ। ਹਾਂ, ਬਤਾ ਇਹ ਹਾਂ। ਹਾਂ।
ਕਿਸੇ ਦਾ ਵੀਹਾਂ 'ਚ, ਕਿਸੇ ਦਾ ਤੀਹਾਂ, ਕਿਸੇ ਦਾ ਪੰਜਾਹ 'ਚ, ਕਿਸੇ ਦਾ ਸੌ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ, ਐਂ ਚੱਲਦੇ ਆ।
ਹਾਂ।
ਤੇ ਜਿਹੜੇ ਜਮਾਂ ਆਪਾਂ ਪੂਰੇ ਬਾਦਸ਼ਾਹ ਸੀ, ਇੱਕ ਨੰਬਰ ਤੇ ਸੀ ਹਿੰਦੁਸਤਾਨ, ਤਾਂ ਹੀ ਆਪਾਂ ਨੂੰ ਸੋਨੇ ਦੀ ਚਿੜੀ ਕਹਿੰਦੇ ਸੀਗੇ, ਸੂਬਾ ਸੋਨੇ ਦੀ ਚਿੜੀ ਆ ਪੰਜਾਬ ਆ ਜਿਹੜਾ ਦਿੱਲੀ ਭਾਰਤ ਆ।
ਹੂੰ। ਹਾਂ।
ਇਹ ਲੀਡਰਾਂ ਨੇ ਬੜਾ ਹੋਇਆ।
ਚੱਕੀਆਂ ਬਣਾਈਆਂ ਹੋ।
ਬਾਬਾ।
ਹਾਂ, ਯਾਨੀ ਆਇਆ ਬਾਈ ਆਪਦਾ ਸੋਚ ਸਮਝ ਕੇ ਚੱਲੀ ਜਾਓ, ਆਪਦਾ ਵਧੀਆ ਆਰਾਮ ਨਾਲ ਕੰਮ ਕਰੋ।
ਹਾਂ, ਬਸ।
ਹਾਂ।